ਇਹਨੂੰ ਦੋ ਚਪੇੜਾਂ ਵੱਜੀਆਂ ਹਨ ਨਾ, ਸਿੱਧੀ ਕੀਤਾ ਏ। ਕਸੂਰ ਤੇ ਮੇਰੀ ਮਾਂ ਦਾ ਵਾ ਜਿਹੜੀ ਆਉਂਦਿਆਂ ਨੂੰ ਵਿੱਚ ਵਿੱਚ ਕਰਨ ਡਿਆ ਪਈ।
ਵੇ ਪੁੱਤ, ਕਿੱਥੇ ਚੱਲਿਆ ਵਾਂ?
ਉਹ ਮੰਮੀ, ਜਾਣਾ ਕਿੱਥੇ, ਢੱਠੇ ਖੂਹ 'ਚ ਚੱਲਿਆ ਈ।
ਚੁੱਪ ਕਰਕੇ ਬਹਿ ਜਾ, ਫੜਾ ਚਾਬੀ ਮੈਨੂੰ।
ਉਹ ਲੈ ਮੰਮੀ, ਜਾਣ ਦੇ ਮੈਨੂੰ।
ਉਹ ਕੀ ਗੱਲ ਵਾ, ਕੀ ਹੋ ਗਿਆ ਵਾ, ਕਿਉਂ ਕਲੇਸ਼ ਪਾਤਾ ਜੇ?
ਮੰਮੀ, ਅੱਜ ਗੱਲਾਂ ਕਰਨ ਦੀ ਘਰ, ਕੱਲ ਨੂੰ ਰਿਸ਼ਤੇਦਾਰਾਂ 'ਚ ਯਾਰਾਂ ਦੋਸਤਾਂ 'ਚ ਗੱਲਾਂ ਕਰੂ ਤੇ ਮੇਰੀ ਕੀ ਇੱਜ਼ਤ ਰਹਿ ਜੂਗੀ?
ਵੇ ਰੱਬ ਦਾ ਵਾਸਤਾ ਪੁੱਤ, ਚੁੱਪ ਕਰਕੇ ਘਰ ਬਹਿ ਜਾ। ਇਹਦੀ ਕਿਹੜੀ ਗੱਲ ਵਾ, ਬਗਾਨੀਆਂ ਏਦਾਂ ਹੀ ਕਰਦੀਆਂ ਹੁੰਦੀਆਂ।
ਉਹ ਮੰਮੀ, ਕੋਈ ਨਹੀਂ, 4 ਦਿਨ ਮੈਂ ਰਹੂੰਗਾ, ਇਹਨੂੰ ਪਤਾ ਲੱਗ ਜੂਗਾ। ਮੰਮੀ, ਇਹਦਾ ਸਿਆਪਾ ਮਕਾਉਣਾ ਪੈਣਾ ਵਾ। ਇਹ ਮੈਨੂੰ ਆਂਦੀ ਵੀ ਤੂੰ ਜਨਾਨੀਆਂ ਨਾਲ ਗੱਲਾਂ ਕਰਦਾ ਏਦਾਂ, ਤੇ ਮੈਂ ਵੀ ਇੱਥੇ ਇਲਜ਼ਾਮ ਲਾ ਦੂੰਗਾ ਵੀ ਤੂੰ ਹੀ ਬੰਦਿਆਂ ਨਾਲ ਗੱਲਾਂ ਕਰਦੀ ਆ।
ਤੇ ਜਦੋਂ ਮੈਨੂੰ ਯਕੀਨ ਵਾ, ਇਹਦੀ ਕਿਹੜੀ ਗੱਲ ਹੈ? ਇਹ ਤਾਂ ਭੌਂਕਦੀ ਆ, ਭੌਂਕਣ ਦੇ, ਚੁੱਪ ਕਰਕੇ ਘਰ ਚੱਲ।
ਇਹਨੇ ਮੰਮੀ ਅੱਜ ਤੈਨੂੰ ਕਹੀ ਜਾਂਦੀ ਆ, ਕੱਲ ਨੂੰ ਕਿਸੇ ਨੂੰ ਹੋਰ ਨੂੰ ਕਹੂਗੀ।
ਜਦੋਂ ਕਹੂਗੀ ਨਾ, ਮੈਂ ਆਪੇ ਹਟਾ ਲਾਂਗੀ, ਤੂੰ ਚੁੱਪ ਕਰਕੇ ਮੇਰਾ ਪੁੱਤ ਏਦਾਂ ਨਾ ਕਰ।
ਉਹ ਨਹੀਂ ਮੰਮੀ, ਮੈਂ ਘੜੀ ਕੁ ਜਾਊਂ ਨਾ, ਮੇਰਾ ਗੁੱਸਾ ਠੰਡਾ ਹੋ ਜਾਊਗਾ, ਮੈਨੂੰ ਜਾਣਾ ਦੇ ਕਰ।
ਉਹ ਨਹੀਂ ਬਾਊ, ਮੈਂ ਨਹੀਂ ਤੈਨੂੰ ਜਾਣ ਦੇਣਾ, ਤੂੰ ਏਦਾਂ ਨਾ ਕਰ, ਉੱਤਰ ਮੇਰਾ ਪੁੱਤ।
ਮੰਮੀ, ਇਹਨੇ ਨਹੀਂ ਸੁਧਰਨਾ, ਮੈਨੂੰ ਜਾਣਾ ਤੇ ਜੇ ਮੈਂ ਨਾ ਨਾ ਗਿਆ, ਇਹਨੇ ਹੋਰ ਭੂਏ ਚੜਨਾ ਵਾ।
ਵੇ ਚੁੱਪ ਕਰ, ਜੇ ਤੇਰਾ ਪਿਓ ਘਰ ਹੁੰਦਾ ਨਾ ਤੇ ਮੈਨੂੰ ਕੋਈ ਫਿਕਰ ਨਹੀਂ ਹੋਣਾ।
ਤੇ ਮੰਮੀ, ਪਿਓ ਨੂੰ ਵੀ ਦੱਸਦੀ ਇਹਦੀਆਂ ਕਰਤੂਤਾਂ ਵੀ ਨੂੰਹ ਤੇਰੀ ਕੀ ਕਰਦੀ ਫਿਰਦੀ ਆ।
ਮੈਂ ਕੀ ਡਿਆ ਵਾ, ਭੌਂਕੀ ਜਾਂਦਾ, ਲੋਕੀ ਕੋਠੇ ਚੜ੍ਹ ਚੜ੍ਹ ਵੇਖਣਗੇ, ਕੀ ਕਹਿਣਗੇ?
ਤੇ ਕੋਈ ਨਹੀਂ ਮੰਮੀ, ਜਿਹੜਾ ਕੱਲ ਲੋਕਾਂ ਨੇ ਵੇਖ ਲਿਆ, ਅੱਜ ਵੇਖ ਲੈਣਗੇ, ਫੇਰ ਕੀ ਹੋ ਜਾਊਗਾ?
ਤੂੰ ਰਹਿਣ ਦੇ ਭਰਾਵਾ, ਉਹ ਰੱਬ ਦਾ ਵਾਸਤਾ ਮੇਰਾ ਇੱਕ ਸਰਫੇ ਦਾ।
ਲੋਕਾਂ ਨੂੰ ਪਤਾ ਲੱਗਣਾ ਹੀ ਆ। ਮੈਂ ਤੇ ਪਿੰਡ ਦੇ ਵਿੱਚ ਵੇਖੀਆਂ ਸੀ, ਲੋਕਾਂ ਦੀਆਂ ਨੂੰਹਾਂ ਗੱਲਾਂ ਨਹੀਂ ਕਰਦੀਆਂ, ਕੱਲ ਆਈ ਆ ਤਾਂ ਅੱਜ ਗੱਲਾਂ ਕਰਨ ਡਿਆ ਵੀ ਸਾਨੂੰ।
ਵੇ ਤੂੰ ਚੁੱਪ ਕਰ ਜਾ, ਉੱਚੀ ਨਾ ਬੋਲ, ਤੇਰੀਆਂ ਤਾਈਆਂ ਚਾਚੀਆਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਸੂਹਾ ਲੈਣ ਡਿਆ ਆਪਣਾ।
ਤੇ ਕੋਈ ਨਹੀਂ, ਲੱਗ ਹੀ ਜਾਣਾ ਵਾ ਇੱਕ ਦਿਨ, ਅੱਜ ਨਾ ਲੱਗੂਗਾ ਤੇ ਕੱਲ ਨੂੰ ਲੱਗ ਜਾਊਗਾ।
ਇੱਧਰ ਆ ਜਾ ਮੇਰਾ ਪੁੱਤ। ਵੇ ਕੀ ਮੇਰੇ ਕਿਤੇ ਘਰ ਨੂੰ ਨਾ ਜਿਹੜੀ ਲੱਗ ਗਈ, ਤੂੰ ਰਹਿਣ ਦੇ ਨਾ, ਜਾ ਮੇਰਾ ਪੁੱਤ, ਉੱਤਰ ਤੂੰ।
ਉਹ ਕੋਈ ਨਹੀਂ ਮੰਮੀ, ਤੂੰ ਕੋਈ ਗੱਲ ਨਹੀਂ, ਮੈਨੂੰ ਜਾਣਾ ਦੇ। ਮੰਮੀ, ਇਹ ਨਾ ਹੋਏ ਗੁੱਸੇ 'ਚ ਮੈਂ ਤਾਂ ਸਿਰ ਸੁਰ ਪਾੜਦਾ ਤੇ ਇਹਦੇ ਘਰ ਦੇ ਮੁੜ ਕੇ ਇੱਥੇ ਲਾਂਭਾ ਲੈ ਕੇ ਆ ਜਾਣਾ।
ਉਹ ਨਹੀਂ, ਕੋਈ ਨਹੀਂ ਲਾਮਾ ਲੈ ਕੇ ਆਉਂਦਾ, ਤੂੰ ਫੜਾ ਚਾਬੀ।
ਉਹ ਨਹੀਂ ਮੰਮੀ, ਮੈਨੂੰ ਜਾਣਾ ਦੇ ਇੱਕ ਵਾਰੀ।
ਕੀ ਉਹ ਗੱਲ ਅੱਤ ਚੁੱਕੀ ਆ ਤੂੰ।
ਉਹ ਲੈ, ਜੇ ਮਾਰਾ ਤੂੰ ਚਾਬੀ ਲੈ ਲਈ ਆ ਤੇ ਮੈਂ ਏਦਾਂ ਚੱਲ ਜਾਣਾ ਵਾ, ਫੇਰ ਕਹਿਣਾ ਮੈਂ ਠੰਡਾ ਹੋ ਜਾਣਾ।
ਵੇ ਨਾ ਜਾ ਵੇ ਮੇਰਾ ਪੁੱਤ, ਵੇ ਨਾ ਜਾ, ਵੇ ਆਖੇ ਲੱਗ।
ਕੋਈ ਨਹੀਂ। ਉਹ ਨਹੀਂ ਮੰਮੀ, ਤੂੰ ਜਾ। ਉਹ ਜਾ।
ਹਾਏ ਸੜ ਗਈ ਕਿਸਮਤ, ਦੱਸ ਮੈਂ ਵੀ ਕੀ ਕਰਾਂ, ਨਾ ਮੇਰੀ ਮੰਨਦਾ ਨਾ ਮੇਰੀ ਸੁਣਦਾ, ਸਿਆਪਾ ਹੋ ਜੇ ਇਹਦੇ ਪਿਓ ਦਾ। ਕਿਹਾ ਸੀ ਨਖੱਤਿਆ ਕਿਸੇ ਪਾਸੇ ਨਾ ਜਾ, ਘਰ ਵਿੱਚ ਕਲੇਸ਼ ਪਿਆ ਵਾ। ਹਾਏ ਹੁਣ ਕਿੱਥੇ ਗਿਆ ਹੁਣ ਮੇਰਾ ਪੁੱਤ? ਹਾਏ ਰੱਬਾ, ਹਾਏ ਮੇਰੇ ਪੁੱਤ ਨੂੰ ਕੁਛ ਹੋ ਨਾ ਜਾਏ, ਮੈਂ ਕੀ ਕਰਾਂਗੀ? ਮੇਰਾ ਤਾਂ ਹੈ ਹੀ ਇਹੋ ਕੁਝ ਵਾ। ਪਤਾ ਨੀ ਐਵੇਂ ਆਂਦੇ ਆ, ਕੋਈ 6 ਮਹੀਨੇ ਪਾਉਂਦੀ, ਕੋਈ ਸਾਲ ਪਾਉਂਦੀ, ਅੰਤਰੀ ਸੜ ਜੇ ਕਿਸਮਤ। ਗੋਰੇ ਰੰਗ ਵੱਲ ਵੇਖ ਕੇ ਛੇ ਛੇ ਵਿਆਹੁਣ ਦੀ ਕੀਤੀ ਨੀ, ਮੈਂ ਤਾਂ ਕਾਲੀ ਲੈ ਆਉਂਦੀ ਨੀ। ਮੇਰੇ ਘਰ ਟਾਈਮ ਤੇ ਲੰਘੀ ਜਾਂਦਾ ਨੀ, ਇੱਕ ਲੈਣੀ ਕਿੱਥੋਂ ਪੱਲੇ ਪੈ ਗਈ। ਮਰ ਜੇ ਰਹਿ ਜੇ ਉਤਰੇ ਦਾ ਕੱਖ ਨਾ ਦੇ ਵਿਚੋਲੇ ਦਾ। ਵਿਚੋਲਿਆ ਤੇਰੇ ਸਾਰੇ ਪੁੱਤ ਮਰ ਜਾਣ, ਮੇਰੇ ਪੁੱਤ ਨੂੰ ਏਦਾਂ ਦੀ ਲਿਆ ਕੇ ਦਿੱਤੀ ਓ। ਹਾਏ ਹੁਣ ਮੈਂ ਕੀ ਕਰਾਂ? ਹਾਏ ਮੈਂ ਫੇਰ ਜਾਵਾਂ ਘਰੇ, ਕਿਤੇ ਦੇ ਹੀ ਜਾਵੇ।
ਤੁਸੀਂ ਕਿੱਥੋਂ ਆਏ ਜੇ? ਮੈਂ ਤੁਹਾਨੂੰ ਵੇਖਣ ਦੀ, ਤੁਸੀਂ ਕਿਤੇ ਵੀ ਨਹੀਂ ਦਿਖਣ ਡੇ ਹੈਗੇ ਮੈਨੂੰ।
ਉਹ ਕਿਤੇ ਵੀ ਨਹੀਂ ਯਾਰ, ਉਹ ਪਰਲੇ ਮਹੱਲੇ ਹੈ ਨੀ ਮੁੰਡਾ ਗੋਲਡੀ ਵਾਲਾ ਮੇਰਾ, ਉਹ ਦੁਬਈਓਂ ਆਇਆ ਨਾ, ਤੇ ਵਾਹਵਾ ਦਿਨ ਹੋ ਗਏ ਮੈਂ ਮਿਲਿਆ ਨਹੀਂ ਗਿਆ ਮੈਨੂੰ। ਤੇ ਮੈਂ ਏਦਾਂ ਚੰਗੇ ਜਿਹੇ ਨੀ ਲੱਗੀਦਾ, ਆਖੂਗਾ ਵੀ ਮਿਲਣ ਨਹੀਂ ਆਇਆ ਕਿਤੇ।
ਤੇ ਜੇ ਤੁਸੀਂ ਮਿਲਣ ਗਏ ਸੀ, ਘਰ ਦੱਸ ਹੀ ਜਾਂਦਾ ਵਾ ਵੀ ਮੈਂ ਉੱਥੇ ਗਿਆ ਵਾਂ। ਮੈਂ ਐਵੇਂ ਟੈਨਸ਼ਨ ਲਈ ਜਾਣ ਡਈ ਆ, ਪਤਾ ਨਹੀਂ ਕਿੱਥੇ ਗਏ ਹੈਗੇ ਆ।
ਉਹ ਦੱਸਣ ਨੂੰ ਲੈ ਦੱਸ, ਮੈਂ ਕਿਹੜਾ ਉੱਥੇ ਜਲੰਧਰ ਚਲ ਗਿਆ, ਘਰ ਹੀ ਆ ਜਾਣਾ ਸੀ। ਕੋਈ ਕੰਮ?
ਆਹੋ ਕੰਮ ਹੀ, ਮੰਮੀ ਰਾਤ ਵੀ ਰਹਿ ਗਈ ਆ ਪੇਕੇ, ਹਜੇ ਤੱਕ ਨਹੀਂ ਆਈ ਹੈਗੀ। ਫੋਨ ਲਾਓ ਹਾਂ, ਕਦੋਂ ਕੁ ਆਉਣਾ ਉਹਨਾਂ ਨੇ?
ਤੇ ਕੋਈ ਗੱਲ ਨਹੀਂ, ਆ ਜਾਂਦੇ ਆ ਗੁਰਲੀਨ, ਪੇਕੇ ਗਏ ਆ, ਤੈਨੂੰ ਪਤਾ ਟਾਈਮ ਹੀ ਲੱਗ ਜਾਂਦਾ ਹੁੰਦਾ। ਹੁਣ ਤੂੰ ਜਾਵੇਂ ਤੇ ਤੈਨੂੰ ਪਤਾ ਨਾ ਸ਼ਾਮਾਂ ਨੂੰ ਮਹਾਂ ਧੱਕੇ ਨਾਲ ਤੈਨੂੰ ਕੱਢ ਕੇ ਲਿਆਈਦਾ, ਨਹੀਂ ਤੇ ਤੂੰ ਕਹਿੰਦੀ ਹੋਰ ਘੰਟਾ ਰੁਕ ਜਾਓ, ਹੋਰ ਰੁਕ ਜਾਓ, ਜਾਂਦੇ ਆ ਜਾਂਦੇ ਆ। ਇਦਾਂ ਹੀ ਆ ਗਿਆ ਉੱਥੇ ਗੱਲਾਂ ਬਾਤਾਂ ਮਾਰਦਾ ਟਾਈਮ ਲੱਗ ਹੀ ਜਾਂਦਾ ਵਾ।
ਸਾਨੂੰ ਤਾਂ ਮੰਮੀ ਨੇ ਜਾਣ ਨਹੀਂ ਦਿੱਤਾ, ਆਪ ਹੀ ਚਲ ਗਈ ਆ। ਉਹ ਗੱਲਾਂ ਛੱਡੋ, ਤੁਸੀਂ ਨਾ ਮੇਰੇ ਕਹਿਣ ਤੇ ਇੱਕ ਵਾਰੀ ਫੋਨ ਲਾਓ।
ਲੱਗਦਾ ਤੇਰਾ ਸੱਸ ਬਗੈਰ ਨਾ ਜੀ ਉਤਰ ਗਿਆ ਵਾ। ਜਦੋਂ ਘਰ ਹੁੰਦੇ ਆ ਉਦੋਂ ਤੁਸੀਂ ਕਲੇਸ਼ ਪਾ ਛੱਡਦੇ ਆ, ਤੇ ਹੁਣ ਤੈਨੂੰ ਬੜੀ ਤੇਜ਼ ਮੁਹੱਬਤ ਆਉਣ ਡਈ ਆ ਵੀ ਛੇਤੀ ਆ ਜਾ।
ਉਹ ਵੀ ਤੁਹਾਨੂੰ ਨਾ ਲੱਗ ਜੇਗਾ ਪਤਾ ਵੀ ਕਾਹਤੋਂ ਇੰਨਾ ਪਿਆਰ ਆਉਣ ਡਿਆ ਮੈਨੂੰ।
ਉਹ ਗੱਲ ਕੀ ਆ, ਜੇ ਕੋਈ ਮਨ ਚ ਹੈਗਾ ਤੇ ਮੈਨੂੰ ਦੱਸ ਦੇ। ਮੈਨੂੰ ਤਾਂ ਲੱਗਦਾ ਫੇਰ ਕੋਈ ਨਵਾਂ ਜੱਬ ਪਾਉਣਾ ਵਾ, ਜਿਹੜੀ ਇੰਨੀ ਉਤਾਵਲੀ ਹੋਈ ਆ ਵੀ ਮੰਮੀ ਆਉਣ ਨਹੀਂ ਦੇ।
ਜਦੋਂ ਮੰਮੀ ਆਏ ਨਾ, ਤੁਹਾਨੂੰ ਵੀ ਲੱਗ ਜੇਗਾ ਪਤਾ। ਅੱਜ ਸਾਰੇ ਪਰਿਵਾਰ ਦੇ ਸਾਹਮਣੇ ਮੰਮੀ ਦੀ ਪੋਲ ਖੁੱਲਣੀ ਆ, ਮੰਮੀ ਕੀ ਚੋਰੀਆਂ ਕਮਾਉਣ ਡਈ ਸਾਡੇ ਤੋਂ।
ਉਹ ਗੁਰਲੀਨ, ਇੱਕ ਗੱਲ ਤੈਨੂੰ ਦੱਸਾਂ, ਜੋ ਵੀ ਕਰਨਾ ਨਾ ਦਾਇਰੇ 'ਚ ਰਹਿ ਕੇ ਕਰੀ, ਉਹ ਨਾ ਤਮਾਸ਼ਾ ਲਾ ਦਿਓ। ਤੁਸੀਂ ਤਾਂ ਆਂਢ ਗੁਆਂਢ ਦੀ ਸ਼ਰਮ ਹੀ ਨਹੀਂ ਆ ਤੁਹਾਨੂੰ। ਬਾਹਰ ਤੇ ਅਸੀਂ ਬੰਦਿਆਂ ਨਿਕਲਣਾ ਹੁੰਦਾ ਵਾ। ਮੇਰੇ ਕੋਲ ਨਹੀਂ ਗੱਲਾਂ ਜਰੀਆਂ ਜਾਂਦੀਆਂ ਕਿ ਕੋਈ ਮੈਨੂੰ ਕਹੇ ਵੀ ਤੁਹਾਡੇ ਘਰ ਆ ਕੀ ਨਿੱਤ ਕਲੇਸ਼ ਪਿਆ ਹੁੰਦਾ ਵਾ।
ਤੇ ਇਹ ਨਹੀਂ ਤੁਹਾਨੂੰ ਪਤਾ ਲੱਗਦਾ ਵੀ ਤੁਹਾਡੀ ਮਾਂ ਕੀ ਕਰਦੀ ਫਿਰਦੀ ਆ, ਤੁਹਾਡੇ ਸਿਰ 'ਚ ਸਵਾਹ ਪਾਉਣ ਡਈ ਆ। ਇੰਨੀਆਂ ਤੁਹਾਡੀਆਂ ਜਾਇਦਾਦਾਂ, ਫੇਰ ਵੀ ਤੁਹਾਡੀ ਮਾਂ ਭੁੱਖ ਖਿਲਾਰਦੀ ਰਹਿੰਦੀ ਆ।
ਕਾਹਦੀ ਭੁੱਖ ਲੱਗਦੀ ਆ? ਸਿੱਧੇ ਸਿੱਧਾ ਦਸਾਂ ਵਲ ਪਾ ਕੇ ਕੱਲੀ ਗੱਲਾਂ ਕਰਨ ਦੀ।
ਕੋਈ ਗੱਲ ਨਹੀਂ, ਆ ਜਾਏਗੀ ਤੁਹਾਡੀ ਮਾਂ ਨਾ, ਫੇਰ ਤੁਹਾਨੂੰ ਲੱਗ ਜੇਗਾ ਪਤਾ।
ਕੋਈ ਨਹੀਂ, ਵੇਖ ਲਾਂਗੇ। ਗੁਰਲੀਨ ਵੀ ਨਾ ਦਿਨੋਂ ਦਿਨ ਜ਼ਿਆਦਾ ਭੂਏ ਚੜਦੀ ਜਾਣ ਡਈ ਆ।
ਹਾਏ ਹਾਏ, ਮੁੰਡਾ ਤਾਂ ਬਾਹਰ ਵੀ ਹੈ ਨਹੀਂ, ਸਾਰੇ ਵਾਜਾਂ ਵੂਜਾਂ ਮਾਰ ਕੇ ਆ ਗਈ ਆ। ਦੱਸ ਮੈਂ ਕੀ ਕਰਾਂ, ਮੈਂ ਕਿਹੜੇ ਖੂਹ ਖਾਤੇ ਪੈ ਜਾ? ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ ਮੈਂ ਕੀ ਕਰਾਂਗੀ? ਇਹਦੀਆਂ ਤੇ ਜਾ ਕੇ ਮੀਡੀਆ ਨੂੰ ਤੇਲ ਲਾਵਾਂ। ਜੇ ਮੇਰੇ ਮੁੰਡੇ ਨੂੰ ਹੋ ਗਿਆ ਨਾ, ਤੈਨੂੰ ਵੇਖੀ ਮੈਂ ਕਿਹੜੇ ਥਾਂ ਵਿਖਾਲਣੀ ਜਾਂ ਕਿਤੇ ਵੇਖਿਆ ਨਾ ਹੋਵੇ। ਇਹਦੀ ਮਾਂ ਵੀ ਏਦਾਂ ਦੀ ਹੋਣੀ ਆ, ਛਾਲੇ ਪਾਉਣੀ, ਓਦਾਂ ਦੀ ਜੰਮ ਕੇ ਤੇ ਮੇਰੇ ਘਰ ਘੱਲਤੀ ਆ, ਨੈਸ ਨੇ ਲੜਾਈ ਪਾ ਕੇ ਧਰਾਤੀ ਆ। ਵੇਖਾਂ ਕਿੱਦਾਂ ਸੁੱਤੀ ਘੋੜੇ ਵੇਚ ਕੇ। ਉੱਠ, ਮੇਰਾ ਪੁੱਤ ਚਲ ਗਿਆ ਈ ਕਿਤੇ, ਜੇ ਨਾ ਨਾ ਲੱਭਾ ਤੈਨੂੰ ਮੈਂ ਛੱਡਣਾ ਨਹੀਂ ਕਲੈਣੀਆਂ।
ਕੀ ਗੱਲ ਹੋ ਗਈ ਹੈ ਤੁਹਾਨੂੰ? ਅਕਲ ਨਹੀਂ ਆ ਗਈ ਮਾਸਾ ਵੀ?
ਤੂੰ ਉਹਨੂੰ ਕੀ ਕਹਿੰਦੀ ਆ? ਪੁੱਠੀਆਂ ਸਿੱਧੀਆਂ ਗੱਲਾਂ ਕਰਦੀ, ਮੇਰਾ ਪੁੱਤ ਗੁੱਸਾ ਕਰਦਾ ਵਾ। ਕਿਉਂ ਏਦਾਂ ਕਰਨੀ ਆ?
ਮੈਂ ਪੁੱਠੀ ਸਿੱਧੀ ਨਹੀਂ ਕੋਈ ਗੱਲ ਕੀਤੀ, ਜੋ ਸੱਚ ਹੈ ਉਹ ਸੱਚ ਵਾ। ਅਗਲਾ ਸੱਚਾ ਹੋਣ ਵਾਸਤੇ ਚੱਲ ਗਿਆ, ਜੇ ਚੱਜ ਦਾ ਹੁੰਦਾ ਤਾਂ ਇੱਥੇ ਖਲੋ ਕੇ ਗੱਲ ਕਰਦਾ।
ਸੱਚ ਤੇ ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ ਤੈਨੂੰ ਨਹੀਂ ਛੱਡਦੀ ਨਾ ਮੈਂ ਤੇਰੇ ਪਿਛਲੇ ਨੂੰ ਛੱਡਾਂਗੀ।
ਇਹੋ ਜਿਹਿਆਂ ਨੂੰ ਨਹੀਂ ਕੁਛ ਹੁੰਦਾ ਹੁੰਦਾ।
ਕਿਉਂ ਹੋਵੇ ਨਹੀਂ ਹੋਵੇ ਤੇਰੇ ਪਿਛਲੇ ਨੂੰ, ਮੇਰੇ ਪੁੱਤ ਨੂੰ ਕਿਉਂ ਹੋਵੇ?
ਹਾਂ, ਤੇ ਫਿਰ ਮੈਨੂੰ ਕਾਹਤੋਂ ਕਹਿਣ ਡਏ ਹੋ ਤੇਰੇ ਕਰਕੇ ਚੱਲ ਗਿਆ ਵਾ?
ਕਲੈਣੀ ਕਿਸੇ ਥਾਂ ਦੀ ਨਾ ਹੋਵੇ ਜਾਂਦੀ, ਉਹਨੂੰ ਕਿਉਂ ਕੁਛ ਨਹੀਂ ਹੋਣਾ। ਸੁੱਖੀ ਸਾਂਦੀ ਮੇਰੇ ਪੁੱਤ ਨੂੰ ਏਦਾਂ ਕਹਿੰਦੀ, ਮੈਂ ਤਾਂ ਨਹੀਂ ਤੈਨੂੰ ਹੀ ਹੋ ਜੇ।
ਕੁਛ ਨਹੀਂ ਹੁਣ। ਕੋਈ ਨਹੀਂ, ਮੈਨੂੰ ਹੋ ਜੇ ਖੁਸ਼ ਹੋ ਜੇ ਦੋਨੋਂ ਜਾਣੇ ਘਰ ਵਿੱਚ ਬਹਿ ਕੇ।
ਆਹੋ ਤੇ ਮੈਂ ਤੈਨੂੰ ਲਿਆਂਦਾ ਸੀ ਵਿਆਹ ਕੇ ਰੋਟੀਆਂ ਪੱਕੀਆਂ ਖਾਣ ਨੂੰ, ਨਹੀਂ ਜਦੋਂ ਤੈਨੂੰ ਮੈਂ ਕੰਮ ਦੱਸਦੀ ਤੈਨੂੰ ਗਸ਼ ਪੈਂਦੀ, ਮੰਮੀ ਮੈਂ ਪੀਜ਼ਾ ਖਾਣ ਜਾਣਾ, ਰੋਟੀਆਂ ਪਕਾ ਲਈ, ਮੰਮੀ ਆ ਮੈਂ ਕਹਿੰਦੀ ਤੂੰ ਪੋਚੇ ਲਾ ਦੀ। ਤੈਨੂੰ ਸ਼ਰਮ ਨਹੀਂ ਆਈ? ਤੇਰੀ ਮਾਂ ਨੇ ਇਹ ਮੱਤ ਦਿੱਤੀ ਹੈ ਤੈਨੂੰ?
ਤੇ ਫੇਰ ਕੀ ਹੋਇਆ ਖਾ ਲਏ? ਮੈਂ ਖਾਣੀ, ਤੁਸੀਂ ਤੇ ਨਹੀਂ ਨਾ ਖਾਂਦੇ, ਆਪਣੇ ਪੈਸਿਆਂ ਦਾ ਖਾਂਦੀ ਆ, ਤੁਹਾਡੇ ਪੈਸਿਆਂ ਦਾ ਨਹੀਂ ਮੈਂ ਖਾਂਦੀ।
ਤੈਨੂੰ ਅਕਲ ਨਹੀਂ ਦਿੱਤੀ? ਤੇਰੀਆਂ ਭਰਜਾਈਆਂ ਏਦਾਂ ਹੀ ਕਰਦੀਆਂ, ਤੇਰੀ ਮਾਂ ਨੂੰ ਕੰਮ ਡਾਉਂਦੀਆਂ।
ਨਹੀਂ ਦਿੱਤੀ ਮੈਨੂੰ ਅਕਲ। ਹਾਂ, ਆਪਣੇ ਮੁੰਡੇ ਨੂੰ ਦੇਣੀ ਸੀ ਨਾ ਤੁਸੀਂ ਅਕਲ, ਜਿੱਦਾਂ ਉਹਨੂੰ ਕਹਿੰਦੇ ਹੋ।
ਨਹੀਂ, ਮੁੰਡੇ ਨੂੰ ਬੜੀ ਅਕਲ ਦਿੱਤੀ ਸੀ, ਮੁੰਡੇ ਨੇ ਬੜੇ ਵਧੀਆ ਟਾਈਮ ਕੱਢਣ ਡਿਆ, ਤੂੰ ਤਾਂ ਉਹਨੂੰ ਛੱਡਿਆ ਹੀ ਨਹੀਂ ਪੱਪਣੇ।
ਬੜੀ ਅਕਲ ਆ। ਅਕਲ ਹੁੰਦੀ ਤੇ ਉਹ ਜਨਾਨੀ ਹੁੰਦੇ ਕਿ ਹੋਰ ਜਨਾਨੀ ਨਾਲ ਥੋੜੀ ਗੱਲ ਕਰਦਾ।
ਨੀ ਰੱਬ ਦਾ ਵਾਸਤਾ, ਕੋਈ ਨਾ ਜਨਾਨੀ ਨਾ ਲੈਣਾ ਨਾ ਦੇਣਾ, ਮੇਰਾ ਪੁੱਤ ਤਾਂ ਸੋਨੇ ਵਰਗਾ ਹੀ।
ਕੋਈ ਨਹੀਂ, ਆਪੇ ਆ ਜਾਂਦੀ ਹੈ ਸੱਚਾਈ ਸਾਹਮਣੇ ਆ ਜਾਊਗੀ, ਕੋਈ ਨਾ ਇੱਕ ਇੱਕ ਦਿਨ ਤੇ ਆ ਹੀ ਜਾਣੀ ਆ।
ਤੂੰ ਝੂਠੀਆਂ ਗੱਲਾਂ ਕਰਦੀ ਆ ਨਾ, ਵੇਖੀ ਤੇਰੇ ਪਿਛਲਿਆਂ ਦਾ ਰਹਿਣਾ ਕੱਖ ਨਹੀਂ।
ਕੋਈ ਨਹੀਂ, ਤੁਸੀਂ ਵੇਖ ਲਿਓ ਸੱਚ ਇੱਥੇ ਸਾਹਮਣੇ ਹੋਣਾ, ਤੁਹਾਨੂੰ ਲੱਗ ਪਤਾ ਜਾਊਗਾ ਕਿ ਨੂੰਹ ਮੇਰੀ ਸੱਚ ਹੀ ਬੋਲਣ ਡਈ ਸੀ।
ਮੈਂ ਤਾਂ ਨਹੀਂ ਤੇਰਾ ਪਿਓ ਇੱਥੇ ਹੁੰਦਾ।
ਤੇ ਨਹੀਂ ਜੇ ਇੰਨੀ ਗੱਲ ਕਰਨ ਡੇ ਤੇ ਉਹਨੂੰ ਵਿਆਹ ਕੇ ਲਿਆਉਣਾ ਸੀ ਨਾ, ਮੈਂ ਵੀ ਬਚ ਜਾਂਦੀ ਤੇ ਤੁਸੀਂ ਵੀ ਬਚ ਜਾਂਦੇ।
ਇਹ ਕਿਹੜੀ ਕਲੈਣ ਜੇ ਵੇਖ ਲਈ ਓ, ਕੀ ਪੱਟ ਰਹੇ ਵੇਖ ਲਈ ਓ।
ਵੇਖ ਲਈ, ਫੜ ਕੇ ਨਾ ਉਹਦਾ ਫੋਨ ਚੈੱਕ ਕਰੋ, ਜਿਹੜਾ ਪਾਸਵਰਡ ਲਾਉਂਦਾ ਆਪੇ ਪਤਾ ਲੱਗ ਜਾਊਗਾ ਵਿੱਚ ਕੀ ਆ।
ਕੋਈ ਪਾਸਵਰਡ ਨਹੀਂ ਲਾਉਂਦਾ, ਤੂੰ ਹੀ ਪੁੱਠੀਆਂ ਇਹੋ ਜਿਹੀਆਂ ਸਲਾਹਾਂ ਲੈਂਦੀ ਆ ਤੇ ਦਿਮਾਗ ਪੁੱਠੇ ਪਾਸੇ ਘੁੰਮਦਾ ਤੇਰੇ ਹਿਸਾਬ ਨਾਲ।
ਕੋਈ ਪਾਸਵਰਡ ਨਹੀਂ।
ਤੇਰੀ ਕੋਈ ਗੱਲ
ਇੱਕ ਦਿਨ ਫੋਨ ਰੱਖੋ ਹਾਂ ਸਾਹਮਣੇ ਆਪਣੇ ਕੋਲ
ਨਹੀਂ, ਤੇਰੇ ਕੋਲ ਆਪਣਾ, ਹਾਏ ਹਾਏ ਮੇਰੀ ਵੀ ਸੁਣ ਲੈ, ਇੱਡੀ ਜ਼ਬਾਨ ਆ ਤੇਰੀ, ਆਪਣਾ ਚੱਕਰ ਚੱਲਦਾ ਹੋਣਾ ਤੇ ਮੇਰੇ ਪੁੱਤ ਦਾ ਨਾਂ ਲਾਉਂਦੀ ਹਾਂ।
ਆ। ਮੇਰਾ ਚੱਲਦਾ ਹੁੰਦਾ ਤੇ 24 ਘੰਟੇ ਮੋਬਾਈਲ ਨਾ ਉਹਨੂੰ ਦਿੰਦੀ ਪਿਆ, ਲੈ ਫੜ ਲੈ ਮੇਰਾ ਮੋਬਾਈਲ ਰੱਖ ਲਾ।
ਆਹੋ, ਮੈਨੂੰ ਪਤਾ ਵਾ ਤੇਰੇ ਵਰਗੀਆਂ ਕੱਟ ਦਿੰਦੀਆਂ ਹੁੰਦੀਆਂ ਨੰਬਰ।
ਹਾਂ, ਅਗਲਾ ਤੇ ਮੈਨੂੰ ਇੱਕ ਮਿੰਟ ਨਹੀਂ ਆਪਣਾ ਮੋਬਾਈਲ ਦਿੰਦਾ ਵੀ ਆ ਲੈ ਮੋਬਾਈਲ ਲੈ ਲਾ, ਜੇ ਕਵਾਂ ਮੈਂ ਗੱਲ ਕਰਨੀ ਹੈ ਮੇਰੇ ਚ ਰੀਚਾਰਜ ਨਹੀਂ, ਮੈਂ ਨਹੀਂ ਦੇਣਾ, ਉਹਦਾ ਫੋਨ ਆਉਂਦਾ ਉਹਦਾ ਹੁੰਦਾ, ਗਲਤ ਵਾ ਅਗਲਾ।
ਉਹ ਕਿਉਂ ਦੇਵੇ ਤੈਨੂੰ ਆਪਣਾ ਫੋਨ? ਨਹੀਂ ਉਹਨੂੰ ਮੈਂ ਰੋਨੀ ਆ, ਇਹਨੂੰ ਨਾ 60,000 ਵਾਲਾ ਫੋਨ ਲਿਆ ਕੇ ਦੇ, ਇਹਨੂੰ ਦੇ ਕੋਈ 10-12,000 ਵਾਲਾ, ਨਾਲ ਤੈਨੂੰ ਮੱਤ ਆਉਂਦੀ।
ਮੈਂ ਕਿਹਾ ਸੀ ਕਿ 60,000 ਵਾਲਾ ਫੋਨ ਲੈ ਕੇ ਦੋ, ਆਪਣੀ ਮਰਜ਼ੀ ਨਾਲ ਲੈ ਕੇ ਆਇਆ ਸੀ, ਨਾ ਹੀ ਮੈਂ ਕਿਸੇ ਕੋਲ ਮੰਗਿਆ ਸੀ।
ਨਹੀਂ ਉਹ ਤੇ ਇਸ ਗੱਲੋਂ ਲੈ ਕੇ ਦਿੱਤਾ ਸੀ ਵੀ ਪੇਕੇ ਜਾਏਂਗੀ ਸੋਹਣੀ ਲੱਗੇਗੀ, ਕਿਸੇ ਦੀ ਭਰਜਾਈ ਕੋਈ ਏਦਾਂ ਦਾ ਫੋਨ ਹੈਗਾ ਈ।
ਆਹੋ, ਉਹ ਵੀ ਤੁਹਾਨੂੰ ਚੁੱਭ ਗਿਆ ਹੋਣਾ, ਵੇਖ ਲਿਆ ਹੋਣਾ 60,000 ਫੂਕ ਆਇਆ ਵਾ ਤੇ ਚੁੱਭਣ ਡਿਆ ਵਾ, ਤੇ ਤੁਸੀਂ ਵਿਆਹ ਨਹੀਂ ਸੀ ਕਰਨਾ ਉਹਦਾ, ਕੁਵਾਰਾ ਰੱਖਣਾ ਸੀ।
ਉਹ ਸਾਨੂੰ ਨੀ ਚੁੱਭਦਾ ਤੇਰੀ। ਅੱਛਾ, ਵਿਆਹ ਨਹੀਂ ਕਰਨਾ।
ਜੇ ਵਿਆਹ ਕਰਨਾ ਤੇ ਖਰਚੇ ਵੀ ਹੁੰਦੇ ਆ।
ਜਦੋਂ ਤੇਰੀ ਮਾਂ ਨੂੰ ਅਸੀਂ ਕਿਹਾ ਸੀ ਅਸੀਂ 2-4 ਮਹੀਨੇ ਗਾਂਹ ਪਾਉਣਾ, ਨਹੀਂ ਭੈਣ ਜੀ ਛੇਤੀ ਵਿਆਹ, ਅਸੀਂ ਕੋਈ ਟਾਈਮ ਪਾਉਣਾ ਸੀ, ਤੇਰਾ ਪਤਾ ਲੱਗਦਾ ਕਿੱਦਾਂ ਦੀ।
ਪਾ ਲੈਂਦੇ, ਮੈਂ ਵੀ ਬਚ ਜਾਂਦੀ, ਪਾ ਲੈਂਦੇ ਕਿਤੇ।
ਹਾਂ, ਉਹਨੂੰ ਫੋਨ ਲਾ ਮੇਰੇ ਪੁੱਤ ਨੂੰ, ਜੇ ਕੁਛ ਹੋ ਗਿਆ ਨਾ।
ਆਹੋ, ਮੇਰਾ ਵੀ ਬਚਾਅ ਹੋ ਜਾਂਦਾ। ਮੈਂ ਨੀ ਜੇ ਲਾਉਣਾ, ਆ ਜਾਊਗਾ ਜਿੰਨੇ ਆਉਣਾ ਵਾ, ਮੇਰੇ ਕੋਲ ਨੀ ਫੋਨ ਲੱਗਦੇ ਕਿਸੇ ਨੂੰ।
ਹਾਂ ਨਹੀਂ ਮੈਂ ਮਰ ਗਈ, ਨੀ ਤੈਨੂੰ ਤਾਂ ਕਿਤੇ ਮਾਸਾ ਅਕਲ ਨਹੀਂ ਦਿੱਤੀ, ਐਡੀ ਜ਼ਬਾਨ ਆ ਤੇਰੀ, ਕੂੜਾ ਹੁੰਜਦੀ ਆ।
ਨਹੀਂ ਮੈਨੂੰ ਅਕਲ ਹੈਗੀ ਬਸ ਜ਼ਬਾਨ ਏਡੀ। ਤੇ ਤੁਸੀਂ ਕੀ ਫਿਰ ਕਰਨ ਆਏ? ਜਾਓ ਤੁਸੀਂ ਮਗਰ ਜਾਓ, ਲੈਣ ਜਾਓ ਉਹਨੂੰ।
ਵੇਖ ਲੈ ਸੜ ਗਈ ਕਿਸਮਤ, ਇਹੋ ਜਿਹਾ ਡੋਲਾ ਲਿਆਉਣਾ ਮੈਂ ਓਦਾਂ ਹੀ ਚੰਗੀ। ਉਹ ਗਰਕ ਜਾਣਾ ਖਰੇ ਕਿੱਥੇ ਪਿਓ ਤੇਰਾ ਚਲ ਗਿਆ।
ਡੋਲਾ ਲਿਆਉਣਾ ਆਪਣੇ ਮੁੰਡੇ ਨੂੰ ਕਹਿਣਾ ਨੀ ਤੇ ਆਣ ਕੇ ਮੇਰੇ ਦੁਆਲੇ ਹੋਈ ਪਈ ਆ। ਲੱਭ ਲੈ ਜਾ ਕੇ ਜਿੱਥੋਂ ਲੱਭਦਾ ਹੀ ਮੁੰਡਾ ਤੇਰਾ, ਝੂਠਾ ਹੈ ਤੇ ਅਕਸਰ ਘਰੋਂ ਨਿਕਲ ਗਿਆ ਵਾ। ਮੈਂ ਵੀ ਲੱਗੀ ਆ ਸੌਣ, ਕਰ ਲਾ ਕੰਮ ਜਿਹੜਾ ਕਰਨਾ ਈ।
ਹਾਏ ਹਾਏ ਸੜ ਗਈ ਕਿਸਮਤ, ਐਡੀ ਚਵਲ ਜਨਾਨੀ ਆ, ਇੰਨਾ ਖਪੀ ਤਪੀ ਆ, ਕਿਤੇ ਮਾਸਾ ਅਸਰ ਨਹੀਂ ਹੋਇਆ। ਉਹ ਕਹਿੰਦੇ ਕਿੱਥੇ ਜਾ ਕੇ ਡੁੱਬ ਕੇ ਮਰ ਗਿਆ ਤੇ ਖੱਤਾ ਉਹ ਘਰ ਹੁੰਦਾ। ਉਹਨੂੰ ਆਂਦੀ ਫੋਨ ਲਾ ਜਾਂ ਮਗਰ ਜਾ, ਵੇਖਾਂ ਕਿਤੇ ਫੋਨ ਹੀ ਲੱਭ ਜੇ।
ਪਤਾ ਨਹੀਂ ਕਿੱਥੇ ਬੈਠੀਆਂ ਦੋਵੇਂ ਜਾਣੀਆਂ, ਵੇਖਨੀ ਆ ਜਾ ਕੇ।
ਦੀਦੀ, ਆਓ ਵੇਖੋ, ਮੰਮੀ ਆ ਗਏ ਆ ਤਾਂ ਹੱਥ 'ਚ ਡੱਬਾ ਵੀ ਫੜਿਆ ਵਾ।
ਇਹ ਡੱਬਾ ਕਿੱਥੋਂ ਲੈ ਕੇ ਆਈ ਹੈ?
ਫੋਕੀ ਟੌਰ ਬਣਾਉਣੀ ਹੋਣੀ, ਰਾਹ 'ਚੋਂ ਆਪ ਹੀ ਲੈ ਆਈ ਹੋਣੀ ਆ ਤੇ ਕਹੇਗੀ ਮੇਰੇ ਪੇਕਿਆਂ ਨੇ ਦਿੱਤਾ। ਇੰਨਾ ਨਹੀਂ ਪਤਾ ਵੀ ਹੁਣ ਇਹਦੀ ਕੀ ਨੇਰੀ ਆਉਣੀ ਆ।
ਆਹੋ, ਮੈਨੂੰ ਹੁਣ ਦੱਸਦੇ ਆ ਨਾ ਕਿ ਜਿਹੜੇ ਪੈਸੇ ਲਏ ਸੀ ਉਹ ਕਿਹਨੂੰ ਪੁੱਛ ਕੇ ਲਏ ਸੀ।
ਤਾਂ ਆਜੋ ਚੱਲੀਏ, ਕੰਮ ਛੱਡੋ ਤੇ ਨਾਲੇ ਪਾਣੀ ਦਿੰਨੇ ਆ ਪਹਿਲਾਂ, ਫੇਰ ਮੰਮੀ ਦੀ ਗੱਲ ਕਰਦੇ।
ਹਾਂ, ਪਹਿਲਾਂ ਪਾਣੀ ਪੁੱਛਦੇ, ਪਹਿਲਾਂ ਪਿਆਰ ਨਾਲ ਗੱਲ ਕਰਦੇ ਆ ਨਾ, ਫੇਰ ਇਹਨੂੰ ਦਵਾਂਗੇ ਝਟਕਾ, ਫੇਰ ਪਤਾ ਲੱਗਣਾ ਇਹਨੂੰ।
ਪਹਿਲਾਂ ਪਹਿਲਾਂ ਨਾ ਦੀਦੀ ਗੱਲ ਕਰਿਓ, ਚਾਰ ਕੁ ਤੇ ਗੱਲਾਂ ਸੁਣ ਲੈਂਦੇ ਹੋ ਭਲਾ ਕੀ ਫਰਾ ਮਾਰਦੀ ਆਪਣੇ ਪੇਕਿਆਂ ਦੀਆਂ, ਫੇਰ ਦੱਸਾਂਗੇ ਇਹਨੂੰ।
ਹਾਂ, ਚੱਲ ਪਹਿਲਾਂ ਪਾਣੀ ਪੁੱਛ ਲੈਂਦੇ ਆ, ਫੇਰ ਦੱਸਦੇ ਆ ਇਹਨੂੰ।
ਚਲ ਤੁਸੀਂ ਲੈ ਆਓ।
ਫੇਰ ਡੈਡੀ ਲਿਆਉਣਗੇ ਇਹਦੀ ਨੇਰੀ ਚੰਗੀ ਤਰ੍ਹਾਂ।
ਚਲੋ ਉਹ ਤਾਂ ਹੁਣ ਫੇਰ ਹੀ ਪਤਾ ਲੱਗੇਗਾ ਕਿ ਕਿਹਦੀ ਨੇਰੀ ਆਉਂਦੀ ਹੈ।
ਇਹਦੀ ਹੋਈ ਹੋਣੀ ਆ, ਸਾਡੀ ਥੋੜੀ ਹੋਣੀ ਆ। ਚੱਲ ਹੁਣ ਪਤਾ ਲੱਗੇਗਾ ਨਾ ਕਿ ਵਿਆਜੀ ਪੈਸੇ ਚੁੱਕਣ ਦਾ ਨਤੀਜਾ ਕੀ ਹੁੰਦਾ। ਮੈਂ ਪਾਣੀ ਪੁੱਛਦੀ ਆ ਜਾ ਕੇ।
ਏਦਾਂ ਕਰਦੀ ਆ, ਇਹਨਾਂ ਨੂੰ ਸਮਝਾ ਹੀ ਦਿੰਨੀ ਆ। ਮੇਰੀ ਗੱਲ ਸੁਣੋ, ਇੱਥੇ ਆਓ ਜਰਾ ਕੁ।
ਦੱਸ।
ਹੁਣ ਨਾ ਜਿਹੜੀਆਂ ਮੇਰੇ ਪੇਕੇ ਗੱਲਾਂ ਹੋਈਆਂ ਵਾ ਨਾ, ਆ ਕਿਤੇ ਆਪਣੀਆਂ ਨਹੁੰਆਂ ਨੂੰ ਨੀ ਦੱਸਣ ਬਹਿ ਜਿਓ।
ਹੈਂ?
ਪਤਾ ਕਿੱਡੀ ਕਿੱਡੀ ਲੁਤਰੀਆਂ ਇਹਨਾਂ ਦੀਆਂ, ਇਹਨਾਂ ਮੈਨੂੰ ਮਿਹਣੇ ਮਾਰ ਮਾਰ ਕੇ ਖਾ ਲੈਣਾ ਜੇ।
ਨਹੀਂ, ਤੂੰ ਮੈਨੂੰ ਸ਼ਦਾਈ ਸਮਝਣੀ ਹੈ?
ਸ਼ੁਦਾਈ ਦੀ ਸਮਝਦੀ।
ਮੈਂ ਦੁੱਧ ਪੀਂਦਾ ਬੱਚਾ ਵਾਂ ਜਿਹੜਾ ਆਉਂਦੇ ਸਾਰੀ ਗੱਲ ਗਲਸੂ ਆ।
ਮੇਰੀ
ਆ ਡੈਡੀ ਜੀ, ਪਾਣੀ।
ਨਹੀਂ ਤੇ ਕੀ ਗੱਲ ਵਾ, ਡੈਡੀ ਇਕੱਲਾ ਆਇਆ ਵਾ, ਤੁਹਾਡੀ ਸੱਸ ਨਹੀਂ ਆਈ ਨਾਲ? ਉਹਨੂੰ ਨੀ ਪਾਣੀ ਦੇਣਾ?
ਅਸੀਂ ਡੈਡੀ ਲਈ ਲੈ ਕੇ ਆਏ, ਤੁਹਾਡੇ ਲਈ ਨੀ ਪਾਣੀ ਲੈ ਕੇ ਆਏ।
ਕੋਈ ਗੱਲ ਨੀ ਮੰਮੀ, ਮੈਂ ਕੀ ਪਤਾ ਤੁਸੀਂ ਨਾ ਪੀਣਾ ਹੋਏ, ਠੰਡ ਬੜੀ ਆ ਨਾ।
ਉਹ ਠੰਡ ਦਾ ਕਰਕੇ ਹੀ ਆ।
ਮੇਰੀ ਗੱਲ ਸੁਣ ਲਓ, ਮੁੜ ਕੇ ਤੁਸੀਂ ਕਹਿਣਾ ਵੀ ਤੂੰ ਮਾੜੀ ਆ, ਤੂੰ ਲੜਦੀ ਆ ਆਪਣੀਆਂ ਨਹੁੰਆਂ ਦੇ ਨਾਲ, ਤੇ ਨਹੁੰਆਂ ਦੀਆਂ ਕਰਤੂਤਾਂ ਵੇਖੀਆਂ ਜੇ, ਇੱਕ ਗਲਾਸੀ 'ਚ ਪਾਣੀ ਲੈ ਕੇ ਆਈ ਆ, ਇਹ ਨਹੀਂ ਪਤਾ ਵੀ ਨਾਲ ਸੱਸ ਵੀ ਆਈ ਆ।
ਮੰਮੀ, ਡੈਡੀ ਨੇ ਪਾਣੀ ਠੰਡਾ ਪੀ ਲਿਆ ਤੇ ਉਹਨਾਂ ਤਾਂ ਲਿਆ, ਤਾਂ ਤੁਹਾਡੇ ਲਈ ਧਰਿਆ ਵਾ ਕੋਸਾ ਪਾਣੀ।
ਆਹੋ, ਮੈਨੂੰ ਰਿੰਨ ਕੇ ਦਿਓ।
ਮੰਮੀ, ਆਹ ਡੱਬਾ ਕਾਹਦਾ ਦਿੱਤਾ ਮੰਮੀ ਉਹਨਾਂ ਨੇ?
ਇਹ ਮੇਰਾ ਸੁੱਖ ਨਾਲ ਭਤੀਆ ਬਾਹਰ ਗਿਆ ਸੀਗਾ। ਲਓ, ਕਰੋ ਮੂੰਹ ਮਿੱਠਾ ਤੁਸੀਂ ਵੀ।
ਤੇ ਜਦੋਂ ਗਿਆ ਸੀ ਜਦੋਂ ਗਿਆ ਸੀ ਉਦੋਂ ਤੇ ਕਿਸੇ ਨੂੰ ਦੱਸਿਆ ਨਹੀਂ, ਹੁਣ ਤੁਹਾਨੂੰ ਡੱਬਾ ਵੀ ਦੇਤਾ।
ਬਾਹਰ ਅੰਦਰ ਦੀਆਂ ਗੱਲਾਂ ਨਾ ਪਰਦੇ 'ਚ ਰਹਿੰਦੀਆਂ ਹੁੰਦੀਆਂ, ਠੀਕ ਆ? ਹਰ ਇੱਕ ਨੂੰ ਦੱਸਣਾ ਜ਼ਰੂਰੀ ਨਹੀਂ ਹੁੰਦਾ। ਨਾਲੇ ਉਹ ਮੈਨੂੰ ਪਤਾ ਹੀ, ਮੈਨੂੰ ਦੱਸਿਆ ਸੀ ਮੇਰੇ ਵੀਰ ਨੇ, ਗੱਲਾਂ ਮਾਰਦੀ
ਤੁਹਾਨੂੰ ਉਹ ਕੁਛ ਸਮਝਦੇ ਹੀ ਨਹੀਂ ਹੈਗੇ, ਤਾਂ ਹੀ ਤੁਹਾਨੂੰ ਦੱਸਿਆ ਨੀ।
ਮੰਮੀ, ਉਹਦਾ ਗੁੱਸਾ ਨਾ ਮੇਰੀ ਗੱਲ ਦਾ ਕਰਿਓ।
ਫਿਰਨੀ ਆ।
ਓਦਾਂ ਤਾਂ ਆਂਦੇ ਹੋ ਵੀ ਮੇਰੇ ਪੇਕਿਆਂ ਨੇ ਕੋਈ ਵੀ ਕੰਮ ਕਰਨਾ ਹੋਏ ਨਾ, ਮੈਨੂੰ ਪੁੱਛ ਕੇ ਕਰਦੇ ਆ, ਓਦਾਂ ਤਾਂ ਕਰਦੇ ਨਹੀਂ ਹੈਗੇ। ਐਡਾ ਵੱਡਾ ਕੰਮ ਕਰ ਲਿਆ ਤੁਹਾਡੇ ਕੋਲ ਬਿਨਾਂ ਪੁੱਛਿਆ।
ਕੀਤਾ ਸੀ ਮੇਰੇ ਭਰਾ ਨੇ ਫੋਨ, ਮੈਂ ਤੁਹਾਨੂੰ ਨਹੀਂ ਦੱਸਿਆ ਵੀ ਗੱਲ ਨਿਕਲਦੀ ਨਿਕਲ ਜਾਂਦੀ ਆ, ਬਹੁਤੀਆਂ ਗੱਲਾਂ ਨਾ ਮਾਰੋ।
ਰੂਟੀਨ ਹੁਣ ਸੱਚੇ ਹੋ ਗਏ ਨੇ ਨਾ ਉਹ, ਹੁਣ ਡੱਬਾ ਦੇਤਾ, ਹੁਣ ਸੱਚੇ ਹੋ ਗਏ ਕਿ ਬੜੀ ਚੱਲਦੀ ਆ ਉਹਨਾਂ ਦੀ।
ਨਹੀਂ, ਮੇਰੀ ਗੱਲ ਸੁਣਾ, ਜੇ ਤੈਨੂੰ ਫੋਨ ਆਇਆ ਸੀ ਤੇ ਤੇਰਾ ਫਰਜ਼ ਨਹੀਂ ਬਣਦਾ ਦੱਸਣ ਦਾ ਇਹਨਾਂ ਨੂੰ ਵੀ ਮੇਰਾ ਭਤੀਆ ਚੱਲਿਆ ਵਾ? ਹੁਣ ਗੱਲਾਂ ਕਰਨ ਦਾ ਮੌਕਾ ਤੂੰ ਆਪ ਦਿੱਤਾ ਉਹਨਾਂ ਨੂੰ।
ਮੇਰੀ ਗੱਲ ਸੁਣ,
ਡੈਡੀ ਨੂੰ ਕੀ ਪਤਾ ਫੋਨ ਆਇਆ ਕਿ ਨਹੀਂ ਆਇਆ, ਝੂਠ ਨਹੀਂ ਮਾਰਨ ਦੇ।
ਚਲੋ ਡੈਡੀ, ਇਹ ਸਾਰੀਆਂ ਗੱਲਾਂ ਛੱਡੋ, ਜਿਹੜੀ ਗੱਲ ਮੰਮੀ ਨਾਲ ਕਰਨੀ ਹੈ ਨਾ, ਉਹ ਕਰ ਲਈਏ।
ਹੁਣ ਕਿਹੜੀ ਗੱਲ ਕਰਨੀ ਆ ਨੀ ਤੂੰ? ਕਿਤੇ ਚਾਹ ਨੀ ਪਾਣੀ ਨੀ, ਗੱਲਾਂ ਕਰਨ ਬਹਿ ਗਈ ਆਣ ਕੇ ਦੋਵੇਂ ਮੇਰੇ ਸਿਰ ਤੇ ਚੜ ਕੇ।
ਕੋਈ ਗੱਲ ਨੀ ਮੰਮੀ, ਚਾਹ ਪਿਆਉਂਦੇ ਆ, ਲਾਚੀਆਂ ਪਾ ਕੇ ਪਿਆਵਾਂਗੇ।
ਨੀ ਗਾਂਹ ਜਾ, ਚਾਹ ਦੇਣੀ ਲੈਚੀਆਂ ਪਾ ਕੇ। ਜਿਹੜੀ ਗੱਲ ਵਾ ਨਾ, ਉਹ ਦੱਸ ਸਾਫ਼-ਸਾਫ਼, ਕਹਿਣਾ ਕੀ ਚਾਹੁੰਦੀ ਹੁਣ ਤੂੰ?
ਠਹਿਰ ਜਾ, ਠਹਿਰ ਜਾ ਮੰਮੀ, ਜਦੋਂ ਗੱਲ ਪਤਾ ਲੱਗੀ ਨਾ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਹੈ।
ਨੀ ਘੁਮਾ ਫਰਾ ਕੇ ਗੱਲਾਂ ਕੀ ਕਰੀ ਜਾਨੀ ਆ? ਜ਼ਮੀਨ ਖਿਸਕ ਜਾਣੀ ਆ। ਜਿਹੜੀ ਗੱਲ ਹੈਗੀ ਆ ਨਾ, ਮੈਨੂੰ ਸਾਫ਼-ਸਾਫ਼ ਦੱਸੋ ਦੋਵੇਂ ਜਾਣੀਆਂ।
ਮੰਮੀ,
ਕੋਈ ਨਹੀਂ ਮੰਮੀ, ਦੱਸਦੇ ਆ, ਟੈਨਸ਼ਨ ਨਾ ਲਓ।
ਮੰਮੀ, ਜਿਹੜਾ ਅਮਨ ਨੂੰ ਗਜਰਾ ਪਾਇਆ ਸੀ, ਉਹ ਕਿੱਥੋਂ ਪੈਸੇ ਲੈ ਕੇ ਪਾਇਆ ਸੀ?
ਕਿਉਂ, ਤੂੰ ਦੇਣੇ ਪੈਸੇ? ਜਿੱਥੋਂ ਮਰਜ਼ੀ ਪਾਇਆ ਹੋਵੇ।
ਡੈਡੀ ਜੀ, ਤੁਹਾਨੂੰ ਨਹੀਂ ਪਤਾ, ਮੰਮੀ ਨੇ ਚਾਚੀ ਜੀ ਕੋਲੋਂ ਵਿਆਜੀ ਪੈਸੇ ਲਏ ਨੇ।
ਆਹ ਕਹਿਣ ਦੀ ਕੁੜੀ ਹੈਂ?
ਝੂਠ ਬੋਲਣ ਡਈ ਵਾ?
ਕੋਈ ਝੂਠ ਨਹੀਂ ਬੋਲਣ ਡਿਆ ਅਸੀਂ।
ਝੂਠ ਨਹੀਂ ਬੋਲਣ ਦੇ, ਪਿੱਛੋਂ ਬੀਜੀ ਆਏ ਸੀ ਤੇ ਉਹ ਸਾਨੂੰ ਦੱਸ ਕੇ ਗਏ, ਕਿੰਨੀ ਵਾਰੀ ਆਉਂਦੇ ਰਹੇ ਤੇ ਮੰਮੀ ਨਾ ਉੱਥੋਂ ਹੀ ਮੋੜ ਦਿੰਦੀ ਸੀ। ਤੇ ਬੀਜੀ ਨੇ ਡੈਡੀ ਜੀ ਇੰਨੀਆਂ ਗੱਲਾਂ ਕੀਤੀਆਂ, ਇੰਨੀ ਸਾਡੀ ਬੇਇੱਜ਼ਤੀ ਕੀਤੀ, ਕੋਈ ਹਿਸਾਬ ਹੀ ਨਹੀਂ ਆ।
ਇਹਨੂੰ ਮੈਂ ਨਾ ਪੁੱਛਿਆ ਸੀ, ਮੈਂ ਕਿਹਾ ਪੈਸੇ ਇੰਨੇ ਕਿੱਥੋਂ ਆਏ ਆ? ਇਹ ਮੈਂ ਫਲਾਣੀ ਇੰਗਲੀ ਪਤੀਲ ਕਿਉਂ ਲੈਂਦੇ ਆ? ਮੈਨੂੰ ਕੀ ਪਤਾ ਨੇ ਤਾਈ ਕੋਈ ਵਿਆਜੀ ਲੈ ਕੇ ਕੀ ਕੀਤਾ ਸੀ ਉਹਨਾਂ ਨੂੰ।
ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਸਾਰੇ ਜਾਣੇ, ਵੇਖੋ।
ਹੈ ਤੂੰ ਚੂੜੀ ਪਾਉਣ ਕੋਲ ਬਹੁਤੀ ਔਖੀ, ਤੂੰ ਮੈਨੂੰ ਦੱਸਦੀ।
ਉਹ ਆਂਦੇ ਵਿਆਜ ਵੀ ਨਹੀਂ ਦਿੰਦੇ ਰਹੇ। ਮੈਂ ਤੁਹਾਡੀ ਮਾਂ ਕੋ ਆਉਂਦੀ ਹਾਂ ਤੇ ਮੈਨੂੰ ਬੂਹੇ ਤੋਂ ਹੀ ਬਾਹਰ ਕੱਢ ਦਿੰਦੀ ਸੀ।
ਡੈਡੀ ਜੀ, ਕੀ ਲੋੜ ਈ ਵਿਆਜੀ ਪੈਸੇ ਚੁੱਕ ਕੇ ਤੇ ਦੀਦੀ ਨੂੰ ਗਜਰਾ ਪਾਉਣ ਦੀ?
ਸਾਰਾ ਸੋਨਾ ਤੇ ਪਾਇਆ ਸੀ ਅੱਗੇ ਵੀ।
ਘਰ ਦਾ ਬੇੜਾ ਗਰਕ ਨਹੀਂ ਕਰਨਾ।
ਇਹਨਾਂ ਦੇ ਪਿੱਛੇ ਨਾ ਲੱਗੋ, ਇਹ ਐਵੇਂ ਡਈਆਂ ਵਾ ਮਾਰਨ, ਇਹਨਾਂ ਦਾ ਇਰਾਦਾ ਵਾ।
ਮੇਰੀ ਪਹਿਲਾਂ ਗੱਲ ਸੁਣ ਲੈ, ਗੱਲ ਸੱਚੀ ਹੈ ਕਿ ਝੂਠੀ ਹੈ?
ਮੈਂ ਕਿਹਾ ਵੀ ਗੱਲ ਝੂਠੀ ਆ।
ਤੁਸੀਂ ਮੰਮੀ ਦੱਸਦੇ ਕਿਉਂ ਨਹੀਂ ਡੈਡੀ ਨੂੰ?
ਮੇਰੀ ਗੱਲ ਸੁਣ ਲੈ, ਆ 10 ਪਿੰਡਾਂ 'ਚ ਮੇਰੀ ਚੰਗੀ ਥੁੱਕ ਵੱਜੀ ਆ, ਹੈਂ, ਤੇ ਮੈਂ ਤੇ ਪਿੰਡ 'ਚ ਹਿੱਕ ਕੱਢ ਕੇ ਤੁਰਿਆ ਫਿਰਨਾ, ਤੇ ਤਾਈ ਦੇ ਹੁੰਦੇ ਤੂੰ ਤੇ ਮੈਨੂੰ ਕਰਤਾ ਵਾ ਜ਼ੀਰੋ।
ਜਦੋਂ ਤੁਸੀਂ ਚੁੱਕੇ ਆ ਤੇ ਦੱਸਦੇ ਕਿਉਂ
ਮੇਰੀ ਗੱਲ ਸੁਣੋ।
ਮੰਮੀ, ਜੇ ਇਹ ਗੱਲ ਆ ਨਾ ਤੇ ਲਿਆਵਾਂ ਤਾਈ ਜੀ ਨੂੰ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਝੂਠ ਆ ਕਿ ਸੱਚ ਆ।
ਨਹੀਂ ਡੈਡੀ ਨੂੰ?
ਅਸੀਂ ਝੂਠ ਬੋਲਣਾ ਵਾ?
ਜੇ ਇਹ ਗੱਲ ਹੋਈ ਤਾਂ ਮੈਂ ਦੇਣਾ
ਉਹ ਡੈਡੀ ਜੀ
ਚੱਲ ਡੈਡੀ, ਨਾ ਮਾਰੋ।
ਮਾਰ ਤੂੰ ਤੈਨੂੰ ਦੱਸਾਂ ਤੇ।
ਛੱਡ ਦੋ।
ਨੀ ਮਰਵਾਓ ਲੈਣੀਓ, ਮਰਵਾਓ ਮੇਰੇ ਸਿਰ 'ਚ, ਮਰਵਾ ਦੋ, ਮਰਵਾ ਦੋ ਮੈਨੂੰ, ਫਿਰ ਤੁਹਾਡੇ ਢਿੱਡਾਂ 'ਚ ਪੈ ਜੇ ਠੰਡ ਹੈ।
ਮੰਮੀ,
ਗੁਰਲੀਨ, ਤੂੰ ਵੱਜ ਲੈਣ ਦੇਣੀਆਂ ਸੀ ਨਾ, ਸਭ ਪਖੰਡ ਕਰਦੀ ਐ ਇਹ।
ਆਹ ਵੇਖ, ਇਹਦੀ ਵੇਖ ਲੁਤਰੁਕ ਤਾਂ ਵਧੀ ਆ। ਜੋ ਤੇਰੇ ਵੱਜੀ ਆ ਫਿਰ ਪਤਾ
ਮੇਰੀ ਗੱਲ ਸੁਣ ਲੈ,
ਡੈਡੀ
ਲੱਗਣਾ।
ਉਹਨਾਂ ਸੱਚ ਬੋਲਿਆ ਤਾਂ ਕਰਕੇ ਨਹੀਂ ਤੂੰ ਇਤਨਾ ਕਰਨਾ ਹੈ।
ਤੇਰੇ ਸੱਚ ਨਹੀਂ ਬੋਲਿਆ, ਝੂਠ ਬੋਲਦੀਆਂ ਵਾ।
ਜੇ ਤੁਸੀਂ ਵਿਆਜੀ ਪੈਸੇ ਚੁੱਕਣੇ ਸੀ ਤਾਂ ਡੈਡੀ ਨੂੰ ਦੱਸਣਾ ਸੀ ਨਾ।
ਮੇਰੀ ਗੱਲ ਸੁਣੋ, ਹਾਂ ਚੁੱਕੇ ਆ ਮੈਂ ਪੈਸੇ।
ਲਓ ਡੈਡੀ, ਵੇਖ ਲਓ।
ਮੇਰੀ ਗੱਲ ਸੁਣ ਲੈ, ਉਹ ਮੈਨੂੰ ਕੀ ਕਹਿੰਦੇ ਹੋਣਗੇ ਹੈ?
ਜਦੋਂ
ਚੂੜੀ ਵੱਢ ਕੱਢ ਕੇ ਤੁਰਿਆ ਫਿਰਦਾ।
ਡੈਡੀ ਜੀ, ਮੰਮੀ ਤਾਂ ਤੁਹਾਨੂੰ ਵੀ ਨਹੀਂ ਦੱਸਦੀ ਹੈਗੀ।
ਹਾਂ, ਜਦੋਂ ਤੁਸੀਂ ਕਹਿੰਦੇ ਸੀਗੇ ਵੀ ਮੇਰੇ ਕੋਲ ਕੁਛ ਨਹੀਂਗਾ, ਤੇ ਮੈਂ ਕਰ ਲਿਆ ਜਿੱਦਾਂ ਕਰਨਾ ਸੀ ਫਿਰ।
ਮੈਂ ਜਿੱਥੋਂ ਮਰਜ਼ੀ ਲਿਆਉਂਦਾ ਤੇ ਤੈਨੂੰ ਕੀ ਲੋੜ ਪੈ ਗਈ ਹੈ ਇਹ ਕੰਮ ਕਰਨ ਦੀ?
ਨਾ ਡੈਡੀ, ਨਾ ਕਰੋ, ਹੱਥ ਨਾ ਚੁੱਕੋ।
ਤੂੰ ਪਿੱਛੇ ਹੋ ਜਾ, ਵੱਜ ਲੈਣ ਦੇ।
ਆਹ ਵੇਖਾਂ, ਨੀ ਆ ਲੈਂਦਾ ਮੇਰੇ ਪੁੱਤ ਨੂੰ, ਤੇਰੇ ਮੈਂ ਮੋਰ ਤੇ ਕਰਾਂਗਾ, ਵੇਖੀ ਸਹੀ।
ਨਹੀਂ, ਏਦਾਂ ਚੰਗੇ ਨੀ ਲੱਗੀਦਾ।
ਉਹਦੇ ਤੇ ਮੋਤ।
ਉਹਨਾਂ ਦੀ ਗੱਲ ਨਾ ਕਰੋ, ਉਹਨਾਂ ਨੂੰ ਪਤਾ ਹੈ ਸਾਰਾ ਹੀ, ਠੀਕ ਹੈ ਨਾ?
ਹਾਂ, ਕੋਈ ਨਹੀਂ, ਜਦੋਂ ਦੀ ਮਾਂ ਨੇ ਦੱਸਿਆ ਨਾ, ਫਿਰ ਆਪੇ ਦੀ ਅਕਲ ਟਿਕਾਣੇ ਆ ਜਾਣੀ ਆ।
ਤੁਹਾਡੀਆਂ ਕਰਤੂਤਾਂ ਹਜੇ ਤੁਹਾਡੇ ਮੁੰਡਿਆਂ ਨੂੰ ਵੀ ਨਹੀਂ ਪਤਾ।
ਖਲੋ ਜਾਓ।
ਕੋਈ ਗੱਲ ਨਹੀਂ, ਕਰਤੂਤਾਂ ਤਾਂ ਤੁਹਾਡੀਆਂ ਦੋਵਾਂ ਦੇ ਦੱਸੂਗੀ ਨਾ ਮੈਂ, ਫੇਰ ਵੇਖੋ ਤੁਹਾਡਾ ਕੀ ਹਾਲ ਹੁੰਦਾ ਵਾ।
ਮੇਰੀ ਗੱਲ ਸੁਣ ਲੈ, ਉਹ ਤਾਂ ਮੇਰੀ ਗੱਲ ਸੁਣ ਲਓ, ਮੈਂ ਨਹੀਂ ਉਹ ਦੇਣੇ ਪੈਸੇ, ਪੈਸੇ ਹੁਣ ਤੂੰ ਹੀ ਭਰੇਂਗੀ, ਮੈਨੂੰ ਨਹੀਂ ਪਤਾ ਕਿੱਦਾਂ ਕਰਨਾ ਤੂੰ
ਤੁਹਾਡੇ ਵਾਂਗੂ ਅਸੀਂ ਚੋਰੀਆਂ ਨਹੀਂ ਕਰਦੇ।
ਮੇਰੀ ਗੱਲ ਸੁਣੋ, ਇਹ
ਹੈ। ਤੂੰ ਤੇ ਮੇਰੇ ਸਿਰ 'ਚ ਸੁਆਹ ਪਾ ਕੇ ਰਾਤੀ ਫੜ ਕੇ ਹੈ।
ਤੇ ਕੋਈ ਲੈਣੀ ਆ, ਤੇ ਮੇਰੀ ਬੇਇੱਜ਼ਤੀ ਕਰਿਆ ਕਰੋ।
ਮੈਂ ਤੇ ਕਿਤੇ ਨੱਕ ਤੇ ਮੱਖੀ ਨਹੀਂ ਪੈਂਦੀ, ਤੂੰ ਮੈਨੂੰ ਜ਼ੀਰੋ ਕਰਤਾ ਤੇ।
ਡੈਡੀ ਜੀ, ਹੁਣ ਰੋ ਕੇ ਸੱਚੀ ਹੋਣ ਡਈ ਹੈ ਤੁਹਾਡੇ ਸਾਹਮਣੇ।
ਉਹ ਤੇ ਗੱਲ ਤੇਰਾ ਤੇ ਜੀ ਕਰਦਾ ਮਾਰਾਂ ਨੈਸ਼ ਜਨਾਨੀ ਦੇ ਖਿੱਚ ਕੇ ਤੇ ਕੰਨ ਤੇ ਦੇ ਘਰ ਦਾ ਬੇੜਾ
ਨਹੀਂ ਡੈਡੀ, ਏਦਾਂ ਚੰਗੇ ਨਹੀਂ ਲੱਗੀਦਾ ਹੈਗਾ। ਮੰਮੀ, ਓਦਾਂ ਤੂੰ ਆਨੀ ਆ ਵੀ ਤੁਸੀਂ ਪੁੱਤਾਂ ਮੇਰੇ ਕੋ ਗੱਲਾਂ ਲੁਕਾਉਂਦੀਆਂ। ਅਸੀਂ ਅੱਜ ਤੱਕ ਨਾ ਆਪਣੇ ਬੰਦੇ ਤੋਂ ਕੋਈ ਗੱਲ ਨਹੀਂ ਲੁਕਾਈ। ਤੁਸੀਂ ਆਪਣੇ ਬੰਦੇ ਨੂੰ ਵੀ ਨਹੀਂ ਦੱਸਿਆ, ਨੌਵਾਂ ਨੂੰ ਨਹੀਂ ਦੱਸਣਾ, ਨਾ ਦੱਸਦੇ।
ਨਹੀਂ, ਜੇ ਗੱਲ ਦੱਸ ਗਈ ਹੁੱਕ ਲੈਣੀ ਤੇ ਤੁਸੀਂ ਮੇਰੇ ਨਾਲ ਕਰ ਲੈਂਦੀਆਂ, ਤੁਸੀਂ ਆਪਣੇ ਪਿਓ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਾਈ ਆ।
ਕਿਉਂ ਨਾ ਹੀ ਪਿਓ ਦੇ ਨਾਲ ਕਰਦੀ ਆ?
ਪਿਓ ਕੋ ਕਿਉਂ ਓਲਾ ਹੀ ਰੱਖਣਾ ਸੀ? ਤੇ ਦੂਜੀ ਗੱਲ ਮੰਮੀ, ਇਹ ਪੈਸੇ ਦੇਣੇ ਕਿੱਥੋਂ ਆ? ਹੋਏ ਕੋਈ 5-10 ਹਜ਼ਾਰ ਫੇਰ ਵੀ ਆਖੀਏ ਕਿੰਨੀ ਰਕਮ ਆ।
ਤੇ ਫਿਰ ਕੀ ਹੋ ਗਿਆ? ਮੇਰੀ ਧੀ ਦਾ ਕੋਈ ਨਹੀਂ ਵਿੱਚ।
ਵਿਆਜੀ ਚੁੱਕ ਕੇ ਗਜਰਾ ਪਾਉਣਾ ਜ਼ਰੂਰੀ ਸੀ?
ਆਹੋ ਪਾਇਆ ਹੀ ਉਹ, ਤੇਰੇ ਪੇਕਿਆਂ ਤੋਂ ਨਹੀਂ ਪਾਇਆ, ਠੀਕ ਆ?
ਚਲ ਪੇਕਿਆਂ ਤੋਂ ਲੈ ਕੇ ਹੁਣ ਵਿਆਜੀ ਪੈਸੇ ਲਾਇਓ।
ਨਵ, ਤੈਨੂੰ ਸਮਝ ਨਹੀਂ ਆਉਂਦੀ, ਉਹ ਤਾਂ ਸਾਡੇ ਪੇਕਿਆਂ ਵੱਲੋਂ ਕਹਿਣ ਡਈ ਆ, ਇਹਨਾਂ ਦੇ ਪੇਕਿਆਂ ਦੇ ਪੱਲੇ ਕੀ ਆ, ਨੰਗ ਸਿਰੇ ਦੇ।
ਮੈਂ ਤੈਨੂੰ ਦੱਸਿਆ ਹੀ ਉਹ, ਜ਼ੁਬਾਨ ਕੰਟਰੋਲ ਚ ਕਰ ਲੈ, ਮਾਰ ਕੇ ਚਪੇੜ ਨਾ।
ਮੰਮੀ, ਉਂਗਲ ਜਿਹੜੀ ਉਂਗਲ ਆ ਨਾ ਬਾਰ-ਬਾਰ ਕਰਨੀ, ਇਹ ਹੱਥ ਠਾਂ ਹੀ ਕਰ ਲੈ, ਮੈਂ ਤੁਹਾਨੂੰ ਦੱਸਤਾ।
ਹਾਂ ਛੱਡ ਮੇਰਾ ਹੱਥ, ਮੇਰੇ ਤੋਂ ਬੁਰਾ ਕੋਈ ਨਹੀਂ ਆ।
ਮੰਮੀ, ਇੱਕ ਤੁਸੀਂ ਗਲਤੀ ਕੀਤੀ ਹੈ ਤੇ ਇੱਕ ਤੁਸੀਂ ਉੱਚੇ ਹੋ ਹੋ ਨੱਚਣ ਡੇ ਹੋ।
ਬੈਸਣ ਦੀ ਇਹ ਝੂਠਾ।
ਚੜੇਲਾਂ ਨਾ ਹੋਣ ਤੇ ਕਿ ਥਾਂ ਦੀਆਂ ਕਿੱਦਾਂ ਮੇਰੇ ਦਿਵਾਲੇ ਹੁੰਦੀਆਂ ਵਾ। ਦਫਾ ਜਾ ਇੱਥੋਂ।
ਇਹ ਤਾਂ ਡੈਡੀ ਨੂੰ ਵੀ ਵੇਖਾ, ਡੈਡੀ ਨੂੰ ਵੀ ਕੁਛ ਨਹੀਂ ਸਮਝਦੀ ਹੈਗੀ, ਪਤਾ ਨਹੀਂ ਕੀ ਸਮਝਦੀ ਹੈ ਆਪਣੇ ਆਪ ਨੂੰ।
ਲੈ ਜਾਣਾ ਇਹ ਡੱਬਾ। ਨੀ ਤੂੰ ਚੁੱਪ ਕਰ, ਵੇਖੀ ਇਹਦੀਆਂ ਦੋਵਾਂ ਮੁੰਡਿਆਂ ਕੋ ਵੀ ਕਲਾਸ ਲੱਗਣੀ ਆ, ਏਦਾਂ ਤੇ ਨੀ ਮੰਮੀ ਨੂੰ ਜਾਣ ਦੇਣਾ ਉਹਨਾਂ ਨੇ।
ਕੋਈ ਨਹੀਂ, ਰਣਜੀਤ ਨੂੰ ਤੇ ਸਾਰਾ ਹੀ ਪਤਾ, ਤੂੰ ਲਵ ਨੂੰ ਦੱਸ ਇਹ ਕੀ ਕੁਛ ਕਰਦੀ ਫਿਰਦੀ ਆ।
ਮੈਂ ਨੀ ਦੱਸਣਾ ਹੈਗਾ, ਮੈਨੂੰ ਲੱਗਦਾ ਵਾ ਡੈਡੀ ਗਏ ਆ ਲਵ ਵੱਲ, ਤੇ ਏਦਾਂ ਵਾ ਹੁਣ ਸਾਡੀ ਸਿਆਣਪ ਇਹਦੇ ਵਿੱਚ ਹੀ ਆ, ਡੈਡੀ ਨੂੰ ਆਨੇ ਆ ਜਿੱਥੋਂ ਮਰਜ਼ੀ ਨਾ ਪੈਸੇ ਦੇ ਕੇ ਆਓ ਚਾਚੀ ਜੀ ਨੂੰ।
ਯਾਰ, ਡੈਡੀ ਕਿੱਥੋਂ ਪੈਸੇ ਦੇ ਦੇਣ? ਹੁਣ ਇਹ ਕਹਿੰਦੇ ਆ ਨਾ ਇਹਨੂੰ ਆਪਣੀ ਕੁੜੀ ਕੋ ਗਜਰਾ ਲਿਆ, ਉਹੀ ਵੇਚ ਕੇ ਤੇ ਉਹਦੇ ਨਾਲ ਹੀ ਅਸੀਂ ਵਿਆਜੀ ਪੈਸੇ ਲਾਵਾਂਗੇ।
ਨਹੀਂ ਨਵ, ਏਦਾਂ ਨਾ ਸਾਡੀ ਵੀ ਬੇਇੱਜ਼ਤੀ ਆ, ਕੱਲੀ ਮੰਮੀ ਦੀ ਨੀ ਆ, ਕਿਉਂਕਿ ਉਹਨੇ ਤੇ ਜਿਹੜਾ ਕੰਮ ਕਰਨਾ ਸੀ ਕਰਤਾ ਵਾ। ਏਦਾਂ ਕਰਨੀ ਆ, ਜਿਹੜੀ ਮੇਰੇ ਕੋ ਚੈਨ ਆ ਨਾ ਉਹ ਪਾ ਦੇਣੇ ਆ ਗਹਿਣੇ।
ਚੱਲ ਜੀਤ ਨਹੀਂ ਕਰਦਾ ਆਪਣੀ ਚੈਨ ਵੇਚਣ ਨੂੰ, ਚੱਲ ਕੋਈ ਗੱਲ ਨਹੀਂ, ਹੁਣ ਕਲਾ ਤੇ ਮਕਾਉਣੀ ਹੈ ਨਾ ਘਰ ਚੋਂ। ਚੱਲ ਵੇਖ ਲੈਨੇ ਆ ਆ ਡੱਬੇ 'ਚ ਕੀ ਆਇਆ।
ਚਲੋ ਉਹ
ਕਹਿੰਦੀ ਮੇਰੇ ਪੇਕਿਆਂ ਤੋਂ ਡੱਬਾ ਮੈਂ ਲਿਆਂਦਾ। ਵੇਹਨੇ ਆ ਕੀ ਭੇਜਿਆ ਪੇਕਿਆਂ ਵਾਲਿਆਂ ਨੇ। ਆ ਜਾ।
ਚੱਲ।
ਹਾਏ ਰੱਬਾ, ਮੈਂ ਕੀ ਕਰਾਂ, ਮੈਨੂੰ ਤਾਂ ਕੁਛ ਨਹੀਂ ਸੁੱਝਣ ਡਿਆ ਹੈਗਾ। ਸੜ ਗਈ ਮੇਰੀ ਕਿਸਮਤ, ਨਾ ਡੋਲਾ ਲਿਆਉਂਦੀ ਨਾ ਕਲੇਸ਼ ਪੈਂਦਾ। ਇਹਦਾ ਪਿਓ ਵਾ ਤੇ ਉਹ ਨਹੀਂ ਕਿਤੇ ਆਇਆ ਹੈਗਾ, ਕਿਤੇ ਇੱਥੇ ਹੁੰਦਾ ਉਹ ਆਪੇ ਸਮਝਾ ਲੈਂਦਾ। ਤੇ ਫੋਨ ਹੀ ਲਾ ਕੇ ਵੇਖਾਂ, ਫਿਰ ਕਿਤੇ ਚੁੱਕ ਹੀ ਲਏ। ਹਾਏ ਰੱਬਾ, ਇਹਦੇ ਪਿਓ ਨੂੰ ਲਾਵਾਂ। ਅਰੇ ਕਿੱਥੇ ਬਹਿ ਰਹੇ, ਸੋਚੀ ਬੰਦ ਕਰ ਛੱਡਿਆ ਨਖੱਤੇ ਨੇ। ਹਾਏ ਰੱਬਾ, ਹਾਏ ਮੈਂ ਕੀ ਕਰਾਂ, ਹਾਏ ਰੱਬਾ, ਮੇਰੀ ਸੜ ਗਈ ਕਿਸਮਤ। ਹਾਏ, ਕਿਹਦਾ ਫੋਨ ਆਇਆ ਈ? ਹਾਏ ਹਾਏ, ਮੈਂ ਕਿਹਾ ਇੰਦੂ ਦਾ ਫੋਨ ਹੋਣਾ ਵਾ, ਇਹ ਤਾਂ ਨਵ ਦਾ ਵਾ। ਚੁੱਕਾਂ ਤੇ ਨਾ ਚੁੱਕਾਂ, ਇਹਨੂੰ ਕੀ ਦੱਸਾਂਗੀ, ਚੁੱਕ ਹੀ ਲੈਨੀ ਆ। ਹੋਰ ਸੁਣਾ ਪੁੱਤ, ਠੀਕ ਠਾਕ ਵਾਂ? ਹਾਂ ਪੁੱਤ, ਕੀ ਦੱਸਾਂ, ਮੈਂ ਬੜੀ ਦੁਖੀ ਹਾਂ। ਮੇਰੇ ਵਰਗੀ ਕਿਸਮਤ ਕਿਸੇ ਦੀ ਨਾ ਹੋਏ, ਵੈਰੀ ਦੁਸ਼ਮਣ ਦੀ ਵੀ ਨਾ ਹੋਵੇ। ਕੀ ਹੋਣਾ ਵਾ ਠੀਕ ਠਾਕ। ਆਹ ਜਿਹੜਾ ਡੋਲਾ ਵਿਆਹ ਕੇ ਲਿਆਂਦਾ ਨਾ, ਇਹਨੇ ਸਾਡਾ ਲਹੂ ਪੀਤਾ ਹੀ ਉਹ, ਅਸੀਂ ਬੜੇ ਦੁਖੀ ਹੋ। ਮੈਂ ਤਾਂ ਆਖਿਆ ਨਾ ਕਿਸੇ ਨੂੰ ਦੱਸਾਂਗੀ, ਪਰ ਜਦੋਂ ਢਿੱਡ ਬਲਿਆ ਹੋਏ ਉਦੋਂ ਦੱਸਿਆ ਜਾਂਦਾ। ਨੀ ਕੀ ਦੱਸਾਂ ਪੁੱਤ, ਮੁੰਡੇ ਨੂੰ ਛੱਡਦੀ ਨੀ, ਕਦੀ ਉਹਨੂੰ ਆਂਦੀ ਤੂੰ ਆਹ ਕਰਨਾ, ਕਦੀ ਉਹਨੂੰ ਆਂਦੀ ਤੂੰ ਆਹ ਕਰਨਾ। ਉਹ ਨਿਆਣਾ ਵਿਚਾਰਾ ਮੇਰੇ ਪੁੱਛਣ ਤੋਂ ਬਿਨਾਂ ਪੈਰ ਨੀ ਪੁੱਟਦਾ, ਪਰ ਇਹ ਨੀ ਉਹ ਛੱਡਦੀ। ਮੇਰਾ ਪੁੱਤ ਬੜਾ ਦੁਖੀ ਆ, ਕੀ ਕਰਾਂ। ਨੀ ਧੀਏ, ਸ਼ਕਲੋਂ ਹੀ ਲੱਗਦੀ ਆ ਭੋਲੀ, ਬੜੀ ਗੋਲੀ ਓ। ਤੈਨੂੰ ਮੈਂ ਕੀ ਦੱਸਾਂ ਇਹਦੀਆਂ ਗੱਲਾਂ, ਜੇ ਮੈਂ ਦੱਸਾਂ ਨਾ ਐਵੇਂ ਸਿਆਣਿਆਂ ਗੱਲ ਬਣਾਈ ਆ, ਝੱਗਾ ਚੁੱਕੀ ਆਪਣਾ ਹੀ ਢਿੱਡ ਨੰਗਾ ਹੁੰਦਾ। ਮੈਂ ਤਾਂ ਪਰਦੇ ਹੀ ਪਾਉਂਦੀ ਰਹੀ। ਪੁੱਤ ਸਮਝਾਵਾਂ ਕੀ, ਜੇ ਸਮਝਣ ਵਾਲੀ ਹੋਏ ਤਾਂ ਫੇਰ ਹੀ ਸਮਝਾਵਾਂ ਨਾ।
ਮੈਨੂੰ ਤੇ ਇੰਝ ਲੱਗਦਾ ਇਹਦੇ ਪਿੱਛੇ ਇਹਦੀ ਮਾਂ ਵੀ ਏਦਾਂ ਦੀ ਹੋਣੀ ਹੈ। ਜੇ ਉਹ ਇਹਨੂੰ ਮੱਤ ਦਿੰਦੀ ਜਾਂ ਕੁਛ ਸਮਝਾਉਂਦੀ ਵੀ ਧੀਏ ਬਗਾਨੇ ਘਰ ਗਈ ਆ, ਅਕਲ ਕਰ, ਪਰ ਨਾ, ਕਿਤੇ ਅਕਲ ਤਾਂ ਲਾਗੋਂ ਦੀ ਨਹੀਂ ਲੰਘੀ ਹੈਗੀ। ਚੱਲ ਨਾ ਪੁੱਤ, ਤੈਨੂੰ ਮੈਂ ਫੇਰ ਲਾਉਂਗੀ। ਤੈਨੂੰ ਮੈਂ ਕੀ ਦੱਸਾਂ, ਮਾੜਾ ਜਿਹਾ ਪਿੰਦੂ ਨਾਰਾਜ਼ ਹੋ ਕੇ ਗਿਆ ਈ, ਉਹਦੇ ਵੱਲ ਜਾਵਾਂ ਵੇਖਾਂ, ਕਿਤੇ ਲੱਭ ਲੁੱਭ ਕੇ ਲਿਆਵਾਂ। ਇੱਕ ਤੇਰਾ ਫੁੱਫੜ ਨਹੀਂ ਉਹ ਘਰ ਹੈਗਾ, ਉਹ ਪਤਾ ਨਹੀਂ ਕਿਹੜੇ ਪਾਸੇ ਨਿਕਲਿਆ। ਕਿਤੇ ਫੋਨ ਲਾਉਂਦੀ ਆ ਸੁੱਚ ਬੰਦ ਆਉਣ ਡਿਆ ਈ। ਚੱਲ ਠੀਕ ਆ ਪੁੱਤ। ਕੀ ਦੱਸਾਂ, ਕੁਛ ਨਹੀਂ ਹਾਲ ਆ, ਬੜੀ ਜਾਨ ਦੁਖੀ ਆ। ਐਵੇਂ ਆਂਦੇ ਆ ਕਿ ਜਦੋਂ ਧੀਆਂ ਪੁੱਤ ਨਹੀਂ ਵਿਆਹੇ ਹੁੰਦੇ ਉਦੋਂ ਬੜਾ ਚਾਅ ਹੁੰਦਾ ਕਿ ਧੀਆਂ ਪੁੱਤ ਵਿਆਹੀਏ, ਪੱਕੀਆਂ ਖਾਵਾਂਗੇ। ਇਹ ਨਹੀਂ ਪਤਾ ਕਿ ਅੱਗੇ ਨਾਲੋਂ ਵੀ ਜਾਨ ਔਖੀ ਹੋ ਜਾਣੀ।
ਤੈਨੂੰ ਕੋਈ ਗੱਲ ਦਾ ਪਤਾ ਲੱਗਾ?
ਨਹੀਂ ਡੈਡੀ, ਮੈਨੂੰ ਤਾਂ ਨਹੀਂ ਕੋਈ ਲੱਗੀ ਗੱਲ ਪਤਾ।
ਹੈ?
ਦੱਸੋ ਕੀ ਗੱਲ ਆ, ਇਹ ਤਾਂ ਚੁੱਪ ਜੀ ਗੱਲ ਹੋ ਗਏ।
ਗੱਲ ਯਾਰ ਤੈਨੂੰ ਮੈਂ ਕੀ ਦੱਸਾਂ, ਗੱਲ ਤੇ ਨਾ ਪਰ ਨਾ ਮੇਰਾ ਥੇ ਕਰਕੇ ਸੁੱਟ ਛੜਿਆ ਵਾ ਤੇਰੀ ਮਾਂ ਨੇ।
ਕਿਉਂ ਡੈਡੀ, ਕੀ ਗੱਲ ਹੋ ਗਈ ਆ?
ਥੋੜੀ ਪਾਈ ਕਿ ਨਹੀਂ ਆਪਾਂ ਅਮਨ ਨੂੰ ਚੂੜੀ?
ਆਹੋ।
ਠੀਕ ਆ। ਉਹ ਕਿਤੇ ਨੇ 3 ਲੱਖ ਰੁਪਇਆ ਤਾਈ ਕੋਲ ਲੈ ਕੇ ਤੇ ਉਹਦੀ ਬਣਾ ਕੇ ਦਿੱਤੀ, ਤੇ ਮੈਂ ਉਹਨੂੰ ਪੁੱਛਿਆ ਵੀ ਹੈਗਾ ਸੀ ਮਾਂ ਤੇਰੀ ਨੂੰ
ਲੈ ਦੱਸ।
ਵੀ ਤੂੰ ਪੈਸੇ ਕਿੱਥੋਂ ਲੈਂਦਾ? ਨਹੀਂ, ਮੇਰੀ ਉਹ ਨੌਸ਼ਹਿਰੇ ਵਾਲੀ ਉਹ ਮਾਸੀ ਦੀ ਕੁੜੀ ਉੱਥੇ ਫਾੜੀ ਉਹਨੇ ਢੀਂਗੜੇ ਤੇ ਮੋਏ ਪੈਸੇ ਕਿਤੇ ਦਿੱਤੇ ਹੈ। ਜੇ ਤੂੰ ਇਹੋ ਕੰਮ ਹੀ ਕਰਨਾ ਸੀ ਤੇ ਮੈਨੂੰ ਦੱਸਦੀ ਹੈ। ਤੇ ਕਿੰਨੇ ਗਾੜੀ ਫੰਕਸ਼ਨ ਆਉਣੇ ਆ, ਕਿਤੇ ਉਦੋਂ ਪਾ ਆਂਦੇ ਕੋਈ ਚੀਜ਼, ਇੱਕ ਚੀਜ਼ ਘੱਟ ਵੀ ਰਹਿੰਦੇ ਸੀ। ਤੂੰ ਦੱਸ ਦੇ ਵੀ ਕਮੀ ਕਿਸ ਚੀਜ਼ ਦੀ ਰਹਿਣ ਦਿੱਤੀ ਸੀ ਆਪਾਂ?
ਡੈਡੀ ਸਹੀ ਦੱਸਾਂ ਨਾ, ਇਹੋ ਜਨਾਨੀਆਂ ਨੇ ਗੱਲਾਂ ਜਿਹੜੀਆਂ ਥੱਲੇ ਲਵਾ ਦਿੰਦੀਆਂ ਈ। ਵੀ ਨੱਕ ਰਹਿ ਜੇ ਉੱਚਾ ਸਾਡਾ, ਕਰਜ਼ੇ ਥੱਲੇ ਆ ਜਾਈਏ।
ਉਹੋ ਤੇ ਗੱਲ ਵਾ, ਉਹੋ ਤੇ ਚੱਕਰ ਆ ਨਾ ਵਿੱਚ ਵੀ ਚੂੜੀ ਖੁਣੋਂ ਸਾਨੂੰ ਕਿਹੜੀ ਠੰਡ ਲੱਗਣ ਡਈ ਉੱਥੇ ਹੈ।
ਨਾ ਤਾਂ ਬੱਲੇ ਬੱਲੇ ਘਰ ਦਾ ਕੁੰਡਾ ਕਰਾਤਾ ਈ।
ਉਹੋ ਤੇ ਗੱਲ ਵਾ ਨਾ, ਤੇ 3 ਲੱਖ ਰੁਪਈਆ ਵੱਖਰਾ ਹੀ ਉਹ ਤੇ ਵਿਆਜ ਜਿਹੜਾ ਵੱਖਰਾ।
ਵੇਖ ਲਾ ਤਾਂ ਮੰਮੀ ਮੈਨੂੰ ਹੁਣ ਗੁੱਸਾ ਆਉਣ ਡਿਆ ਵੀ ਤੁਹਾਡੇ ਵੀ ਨਹੀਂ ਪਿਣਕ ਪੈਣ ਦਿੱਤੀ ਕਰਨੀ। ਸਾਡੇ ਕੋਲ ਤਾਂ ਪਰਦਾ ਰੱਖਣਾ ਰੱਖਣਾ, ਤੁਹਾਨੂੰ ਦੱਸ ਦਿੰਦੇ।
ਯਾਰ ਇਹੀ ਕੰਮ ਹੀ ਕਰ ਲੈਣਾ ਸੀ, ਤੂੰ ਆਪ ਸਿਆਣਾ ਲਵ, ਜਿਹੜਾ ਕੰਮ ਉਹਨੇ ਕਰ ਛੱਡਿਆ ਵਾ। ਨਾ ਤੈਨੂੰ ਪਤਾ, ਨਾ ਮੈਨੂੰ ਪਤਾ, ਨਾ ਤੇਰੀ ਘਰ ਦੀ ਨੂੰ ਪਤਾ, ਨਾ ਦੂਜੀ ਕੁੜੀ ਨੂੰ ਪਤਾ ਵਾ।
ਤੇ ਹੁਣ ਜਦੋਂ ਉਹਨਾਂ ਨੂੰ ਗੁਰਲੀਨ ਹੋਣਾਂ ਨੂੰ ਪਤਾ ਲੱਗਾ, ਉਹਨਾਂ ਨੇ ਪਿੱਟਣਾ ਹੀ ਆ। ਉਹਨਾਂ ਫੇਰ ਲੜਨਾ ਵਾ। ਮੁੜ ਕੇ ਮੰਮੀ ਨੇ ਕਹਿਣਾ ਮੈਨੂੰ ਨੂੰਹਾਂ ਤੰਗ ਕਰਦੀਆਂ ਨੇ। ਕੀ ਕਰੇ ਬੰਦਾ?
ਮੇਰੀ ਸੁਣ ਲੈ ਗੱਲ, ਹੁਣ ਹਾਲੇ ਤਾਂ ਇੱਕੋ ਹੀ ਓ ਕਿ ਤੁਸੀਂ 1.5 ਲੱਖ ਰੁਪਏ ਦਾ ਕਿਤੇ ਉਹਨਾਂ ਤੇ ਤੁਸੀਂ ਇੰਤਜ਼ਾਮ ਦੋਵੇਂ ਭਰਾ ਕਰ ਲਓ, ਤੇ ਬਾਕੀ ਕੁਛ ਮੈਂ ਵੇਹਨਾ ਕਿ ਬੰਦੇ ਨੂੰ ਠੋਹ ਠਾਹ ਕੇ ਤੇ ਖਰਚਾ ਮੇਰਾ ਯਾਰ ਅੱਗੇ ਖਰਚਾ ਖੁਰਚਾ ਬਥੇਰਾ ਹੋ ਗਿਆ, ਤੇ ਮੈਂ ਵੀ ਤੁਹਾਡੇ ਲਈ ਖਿਆਲ ਆ ਤੇ ਕਣਕ ਨੂੰ ਟਾਈਮ ਲੱਗਣਾ ਵਾ, ਤੇ ਓਨਾ ਚਿਰ ਨੂੰ ਜਿੰਨੇ ਕੁ ਦੀ ਕਣਕ ਹੋਣੀ ਓਨਾ ਵਿਆਜ ਬਣ ਜਾਣਾ ਉੱਥੇ।
ਡੈਡੀ ਆਵੇ ਮੇਰੇ ਹੱਥ ਖੜੇ ਹੀ ਹੋ। ਉੱਥੋਂ ਕੀ ਆਉਣਾ ਵਾ, ਛਣਕਣਾ ਆਉਣਾ ਉੱਥੋਂ? ਜੋ ਜਾਣਾ ਤੇ ਆੜ੍ਹਤੀ ਨੇ ਕੱਢ ਕੇ ਕਾਪੀ ਅੱਗੇ ਰੱਖ ਦੇਣੀ ਆ। ਹਰ ਵਾਰੀ ਦੀ ਜਾਈਦਾ ਖੁਸ਼ੀ ਖੁਸ਼ੀ ਆ ਕਿ ਕੋਈ ਪੈਸਾ ਧੇਲਾ ਲੈ ਕੇ ਆਵਾਂਗੇ, ਤੇ ਮੁੜ ਕੇ ਹਿਸਾਬ ਕਰਾ ਕੇ ਤੇ ਚਲੋ ਜੀ ਪੱਲੇ ਇੰਨੇ, ਫੇਰ ਤੁਹਾਡਾ ਲੱਖ ਰਹਿ ਗਿਆ, 50 ਰਹਿ ਗਿਆ ਦੇਣ ਵਾਲਾ।
ਉਹ ਮੇਰੀ ਗੱਲ ਸੁਣ ਲਾ, ਹੋਰ ਕਿਤੇ ਹੱਥ ਪੱਲਾ ਮਾਰ ਲਓ ਤੇ ਬਾਹਰ ਵਾਲੇ ਨੂੰ ਕਰ ਤੂੰ ਫੋਨ ਵੀ ਆਹ ਗੱਲ ਹੋ ਗਈ ਆ, ਤੇ ਡੈਡੀ ਦੇ ਗਲੋਂ ਬਲਾ ਲਾਉਣੀ ਆ ਵੀ ਪੈ ਗਈ ਆ, ਸਿੱਧੀ ਜਿਹੜੀ ਗੱਲ ਵਾ, ਤੇ ਆਹ ਕੰਮ ਹੋਇਆ ਈ ਓ।
ਮੈਂ ਤਾਂ ਡੈਡੀ ਆਪ ਹੀ ਕਰ ਲਿਓ।
ਹੈਂ?
ਤੁਸੀਂ ਕਰਿਓ।
ਤੁਹਾਡੀ ਗੱਲ ਉਹਨੇ ਸੁਣ ਵੀ ਲੈਣੀ ਆ। ਮੈਨੂੰ ਉਹਨੇ ਅੱਗੇ ਫੇਰ 100 ਸਵਾਲ ਕਰਨੇ ਆ ਕੀ ਕਿੱਦਾਂ ਵਾ।
ਗੱਲ ਤੇ ਆ ਬੜੀ ਮਾੜੀ ਹੋਈ, ਹੁਣ ਮੈਂ ਦੱਸ ਕੀ ਕਰਾਂ? ਦੱਸਾਂ ਗੱਲ ਕੀ ਆ, ਇੱਥੇ ਮੈਂ ਪੱਗ ਬੰਨ ਕੇ ਸਾਰੇ ਪਿੰਡ 'ਚ ਉੱਚੀ ਧੌਣ ਕਰਕੇ ਫਿਰਨਾ ਵਾ। ਮੈਂ ਕੁੜੀ ਦਾ ਵਿਆਹ ਕੀਤਾ ਤੇ ਮੈਂ ਕਿਸੇ ਕੋਲ ਰੁਪਈਆ ਨਹੀਂ ਲਿਆ, ਤੇ ਮੈਨੂੰ ਕੀ ਪਤਾ ਵੀ ਤਾਈ ਕੋ ਫੜ ਕੇ ਬੈਠੀ 3 ਲੱਖ।
ਜੇ ਇਦਾਂ ਦੇ ਕੰਮ ਡੈਡੀ ਚੱਲਦੇ ਰਹੇ ਨਾ ਘਰ 'ਚ, ਤੇ ਉਹ ਦਿਨ ਦੂਰ ਨਹੀਂ ਹੋ ਜਦੋਂ ਬੈਂਕ ਵਾਲਿਆਂ ਨੇ ਨਾ ਸਾਰਾ ਕੁਝ ਸਾਡਾ ਲਪੇਟ ਲੈਣਾ ਹੀ।
ਤੇ ਗੱਡੀ ਬੂਹੇ 'ਚ ਖਲੋਇਆ ਕਰੂ ਬੈਂਕ ਵਾਲਿਆਂ ਦੀ।
ਆਹੋ, ਤੇ ਤੂੰ ਯਾਰ ਮੰਮੀ ਨੂੰ ਮਸਾ ਖਿੱਚ ਕੇ ਰੱਖਿਆ ਕਰ, ਦਬਕਾ ਮਾਰਿਆ ਕਰ ਵੀ ਕਿਹੜੇ ਕੰਮਾਂ 'ਚ।
ਉਹ ਯਾਰ ਮੈਂ ਕੀ ਮੈਂ ਦੱਸਿਆ, ਹੁਣ ਰੋਜ਼ ਲੜਦਾ ਚੰਗਾ ਲੱਗਦਾ?
ਜੇ ਮੈਂ ਕੁਝ ਕਹਾਂ ਤੇ ਫੇਰ ਉਹਨੇ ਕਹਿਣਾ ਇਹ ਗੁਰਲੀਨ ਦੇ ਮਗਰ ਲੱਗ ਗਿਆ ਵਾ, ਥੱਲੇ ਲੱਗਦਾ ਜਨਾਨੀ ਤੇ।
ਚੱਲ ਯਾਰ, ਹੁਣ ਇਹਦਾ ਮਸਲਾ ਹੱਲ ਕਰਨਾ ਕੋਈ ਨਾ ਕੋਈ, ਆ ਚੱਲੀਏ।